ਜਗਰੂਪ ਸਿੰਘ ਸੇਖੋਂ ਸਾਹਿਬ ਸਾਡੇ ਨਾਲ ਜੁੜੇ ਆ। ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ, ਬਜਟ ਕਿਹੋ ਜਿਹਾ, ਕਿੰਨੀਆਂ ਕੁ ਲੋਕਾਂ ਦੀਆਂ ਆਸਾਂ ਤੇ ਖਰਾ ਉਤਰਿਆ, ਨਿਰਪੱਖ ਤੌਰ ਤੇ ਗੱਲ ਕਰਾਂਗੇ। ਉਧਰ ਵਿਰੋਧੀ ਧਿਰ ਦੀ ਭੂਮਿਕਾ ਬਜਟ ਦੇ ਉੱਪਰ ਇਸ ਸੈਸ਼ਨ ਦੇ ਵਿੱਚ ਕਿਹੋ ਜਿਹੀ ਰਹੀ ਹੈ, ਉਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲ ਕਰਨੀ ਹੈ, ਕਿਉਂਕਿ ਹਮੇਸ਼ਾ ਨੁਕਤਾਚੀਨੀ ਜਿਹੜੀ ਸਰਕਾਰ ਦੀ ਹੀ ਨਹੀਂ ਇਕੱਲੀ, ਸਗੋਂ ਦੀ ਵਿਰੋਧੀ ਧਿਰ ਨੂੰ ਵੀ ਜ਼ਿੰਮੇਵਾਰ ਬਣਾਉਣਾ ਸਾਡਾ ਫਰਜ਼ ਹੈ। ਉਹਨਾਂ ਦੀਆਂ ਵੀ ਖਾਮੀਆਂ, ਉਹਨਾਂ ਦੀਆਂ ਵੀ ਖੂਬੀਆਂ ਦੱਸਣੀਆਂ ਸਾਡਾ ਫਰਜ਼ ਹੈ। ਔਰ ਕਿਵੇਂ ਵਿਰੋਧੀ ਭੱਜੇ ਆ ਪੂਛਾਂ ਚੱਕ ਕੇ, ਔਰ ਕਿਵੇਂ Bhagwant Maan ਨੇ ਇਹ ਮੂਹਰੇ ਲਾਏ, ਔਰ ਇਸ ਜਿਹੜੇ ਬਜਟ ਦੇ ਵਿੱਚ ਕੀ ਕੁਝ ਖਾਸ ਹੈ, ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਜਗਰੂਪ ਸਿੰਘ ਸੇਖੋਂ ਸਾਹਿਬ ਜਿਹੜੇ, ਸਭ ਤੋਂ ਪਹਿਲਾਂ ਸਵਾਗਤ ਕਰੂੰ। ਸੇਖੋਂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ ਤੁਹਾਡਾ।
Thank you ਜੀ।
ਸੇਖੋਂ ਸਾਹਿਬ, ਸ਼ੁਰੂਆਤ ਆਪਾਂ ਇਸੇ ਤੇ ਹੀ ਕਰਦੇ ਹਾਂ ਕਿ Bhagwant Maan ਸਰਕਾਰ ਦਾ ਇਹ ਬਹੁਤ ਅਹਿਮ ਬਜਟ ਸੀ, ਚੌਥਾ ਉਹਨਾਂ ਦਾ ਬਜਟ ਹੈਗਾ, ਔਰ ਲੋਕਾਂ ਦੀਆਂ ਇਸ ਬਜਟ ਤੋਂ ਆਸਾਂ ਵੀ ਬਹੁਤ ਸੀ, ਖਾਸ ਕਰਕੇ ਮਹਿਲਾਵਾਂ ਨੂੰ। ਹਾਲਾਂਕਿ ਇਸ ਬਜਟ ਦੇ ਵਿੱਚ Bhagwant Maan ਦੇ ਵਾਅਦਾ ਕਰਨ ਦੇ ਬਾਵਜੂਦ ਵੀ ਇਸ ਬਜਟ 'ਚ ਮਹਿਲਾਵਾਂ ਨੂੰ ਜਿਹੜਾ ਵਾਅਦਾ ਕੀਤਾ ਸੀਗਾ ਹਜ਼ਾਰ ਹਜ਼ਾਰ ਰੁਪਏ ਦਾ, ਉਹ ਤਾਂ ਨਹੀਂ ਆਇਆ, ਤਾਂ ਉਹ ਤਾਂ ਆਇਆ ਨਹੀਂ, ਤਾਂ ਹੋਰ ਇਸ ਬਜਟ ਦੇ ਵਿੱਚ ਜਿਹੜਾ ਕੁਝ ਦੱਸਿਆ ਗਿਆ ਉਹ ਕੀ ਕੁਝ ਖਾਸ ਹੈ? ਦੋ ਲੱਖ ਛੱਤੀ ਹਜ਼ਾਰ ਕੁਝ ਕਰੋੜ ਰੁਪਏ ਦਾ ਜਿਹੜਾ ਇਹ ਬਜਟ ਹੈਗਾ, ਔਰ ਕਿੰਨੇ ਲੱਖ ਰੁਪਏ ਸਰਕਾਰ ਪੈਦਾ ਕਰੂਗੀ, ਕਿੰਨੇ ਕਰੋੜ ਰੁਪਈਆ, ਔਰ ਕਿੰਨਾ ਇਹ ਕਰਜ਼ਾ ਲੈਣਾ ਪਊਗਾ। ਕਰਜ਼ਾ ਵੀ ਇਹਦੇ ਵਿੱਚ ਕਹਿੰਦੇ ਕਿ ਬੜਾ ਖੁਲਾਸਾ ਹੋਇਆ ਕਿ ਬੜੀ ਤੇਜ਼ੀ ਦੇ ਨਾਲ ਜਿਹੜਾ ਉਹ ਕਰਜ਼ਾ ਵਧ ਰਿਹਾ ਹੈ। ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਇਸ ਬਜਟ ਨੂੰ ਜਿਹੜਾ ਪੰਜਾਬ ਸਰਕਾਰ ਨੇ ਪੇਸ਼ ਕੀਤਾ ਹੈ?
ਦੇਖੋ ਜੀ, ਬਜਟ ਜਿਹੜਾ ਹੁੰਦਾ ਵਾ, ਇੱਕ ਪੰਜਾਬੀ 'ਚ ਕਹਾਵਤ ਹੁੰਦੀ ਆ ਕਿ ਨਹਾਉਣਾ ਕੀ ਤੇ ਨਿਚੋੜਨਾ ਕੀ। ਤੁਹਾਡਾ ਜਿਹੜਾ ਟੋਟਲ ਸਾਡਾ ਜਿਹੜੀ ਸਾਡੀ ਇਨਕਮ ਹੈਗੀ ਆ, ਸਾਡੇ ਜਿਹੜੇ ਐਸੈਟਸ ਜਿਹੜੇ ਹੈਗੇ ਆ ਜਾਂ ਜਿਹੜੇ ਸਾਡੇ ਰਿਸੋਰਸਸ ਆ, ਜਿੱਥੋਂ ਆਮਦਨ ਆਉਣੀ ਆ, ਲੰਮੇ ਸਮੇਂ ਤੋਂ ਉਹ ਉਸ ਕਿਸਮ ਦਾ ਵਾਧਾ ਨਹੀਂ ਹੋ ਰਿਹਾ ਜਿਸ ਕਿਸਮ ਦਾ ਸਾਡਾ ਜਿਹੜਾ ਖਰਚਿਆਂ ਦੇ ਵਿੱਚ ਵਾਧਾ ਹੋ ਰਿਹਾ। ਔਰ ਤੁਸੀਂ ਜਿਵੇਂ ਦੱਸਿਆ ਕਿ ਦੋ ਲੱਖ ਛੱਤੀ ਹਜ਼ਾਰ ਕਰੋੜ ਰੁਪਏ ਦਾ ਬਜਟ ਲਿਆਂਦਾ ਗਿਆ ਵਾ, ਉਹਦੇ ਵਿੱਚੋਂ ਵੱਡਾ ਹਿੱਸਾ ਜਿਹੜਾ ਵਾ ਉਹ ਤੁਸੀਂ ਦੇਖੋ ਕਿ ਕਰਜ਼ੇ ਮੋੜਨ ਤੇ ਤੇ ਲੱਗ ਜੂਗਾ, ਇੰਟਰਸਟ ਲੱਗ ਜਾਣਾ ਹੈ, ਜਾਂ ਜਿਹੜਾ ਕਮਿਟਡ ਐਕਸਪੈਂਡੀਚਰ ਹੈ, ਚਾਹੇ ਉਹ ਪੈਨਸ਼ਨਸ ਆਉਂਦੀਆਂ ਵਾ, ਚਾਹੇ ਉਹਦੇ ਵਿੱਚ ਤੁਹਾਡੀਆਂ ਤਨਖਾਹਾਂ ਆਉਂਦੀਆਂ ਵਾ ਜਾਂ ਹੋਰ ਦੇਣਦਾਰੀਆਂ ਹੈ, ਉਹਦੇ ਵਿੱਚ ਪਾਸੇ ਚਲਾ ਜਾਂਦਾ ਹੈ। ਔਰ ਇਹਦੇ ਨਾਲ ਨਾਲ ਤੁਸੀਂ ਦੇਖੋ ਵਨ ਟੈਂਥ ਜਿਹੜਾ ਹੈਗਾ ਤੁਹਾਡੀ ਬਿਜਲੀ ਦੀ ਸਬਸਿਡੀ, ਇਹਦੇ ਵਿੱਚ ਵੱਡਾ ਹਿੱਸਾ ਜਿਹੜਾ ਉਹ ਖੇਤੀਬਾੜੀ ਦੀ ਸਬਸਿਡੀ ਹੈ, ਤੇ ਉਹਦੇ ਨਾਲ ਹੀ ਜਿਹੜਾ ਤੁਹਾਡਾ ਹੈਗਾ ਤਿੰਨ ਸੌ ਯੂਨਿਟ ਵਾਲੀ ਉਹ ਸਬਸਿਡੀ ਉਹਦੇ ਵਿੱਚੋਂ ਪੈਂਦੀ ਆ। ਤਾਂ ਮੋਟੇ ਤੌਰ ਤੇ ਜੇ ਦੋ ਲੱਖ ਛੱਤੀ ਹਜ਼ਾਰ ਕਰੋੜ ਰੁਪਈਆ ਤਾਂ ਆਪਾਂ ਦੇਖਿਆ ਜਾਵੇ ਕਿ ਜਿਹੜੀ ਕੈਪੀਟਲ ਇਨਵੈਸਟਮੈਂਟ ਕਹਿੰਦੇ ਆ ਜਾਂ ਜਿਹਨੂੰ ਕਹਿੰਦੇ ਆ ਕਿ ਡਿਵੈਲਪਮੈਂਟ ਐਕਸਪੈਂਡੀਚਰ ਹੋਣਾ ਚਾਹੀਦਾ, ਵੈਲਫੇਅਰ ਐਕਸਪੈਂਡੀਚਰ ਹੋਣਾ ਚਾਹੀਦਾ, ਉਹ ਓਨਾ ਜ਼ਿਆਦਾ ਬਚਦਾ ਨਹੀਂ। ਔਰ ਉਹਦਾ ਕਾਰਨ ਇਹ ਹੈਗਾ ਕਿ ਸਾਡੇ ਜਿੱਥੋਂ ਸੋਰਸਸ ਆਉਣੇ ਆ, ਖਾਸ ਕਰਕੇ ਜੇ ਇੰਡਸਟਰੀ ਵਾਲੇ ਪਾਸੇ ਤੋਂ ਆਉਣੇ ਆ ਜਾਂ ਜੀਐਸਟੀ ਆਉਣਾ ਵਾ, ਮੈਂ ਦੇਖ ਰਿਹਾ ਸੀਗਾ ਕਿ ਹਰਿਆਣੇ ਦਾ ਜੀਐਸਟੀ ਆਲਮੋਸਟ ਪੰਜਾਬ ਦੇ ਨਾਲੋਂ ਕਈ ਗੁਣਾ ਜ਼ਿਆਦਾ ਹਰ ਮਹੀਨੇ।
ਔਰ ਉਹਦੇ ਰਿਸੋਰਸਿਸ ਉਸ ਹਿਸਾਬ ਦੇ ਨਾਲ, ਕਿਉਂਕਿ ਉਹਦੀ ਜੀਓਗ੍ਰਾਫਿਕਲ ਲੋਕੇਸ਼ਨ ਇਦਾਂ ਦੀ ਹੈਗੀ ਆ, ਇੰਡਸਟਰੀ ਉੱਥੇ ਹੈਗੀ ਆ, ਪੰਜਾਬ ਇਸ ਮਾਮਲੇ ਦੇ ਵਿੱਚ ਕਾਫੀ ਉਹਦੀ ਸਮੱਸਿਆਵਾਂ ਹੈਗੀਆਂ, ਐਗਰੀਕਲਚਰ ਦੀ ਗਰੋਥ ਉਸ ਕਿਸਮ ਦੀ ਨਹੀਂ ਹੈਗੀ ਕਿ ਉਹ ਜੀਡੀਪੀ ਦੇ ਵਿੱਚ ਬਹੁਤ ਵੱਡਾ ਹਿੱਸਾ ਚੋਂ ਪਾ ਸਕੇ।
ਹੂੰ ਹੂੰ
ਤਾਂ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਜਿੰਨੇ ਕੁ ਸਾਧਨ ਇਹਨਾਂ ਕੋਲ ਹੈਗੇ ਸੀ, ਜਿੰਨਾ ਕੁ ਬਚਿਆ ਸੀਗਾ, ਜਾਂ ਜਿਸ ਕਿਸਮ ਦੀਆਂ ਦੇਣਦਾਰੀਆਂ ਜਾਂ ਜਿਸ ਕਿਸਮ ਦਾ ਕਰਜ਼ਾ, ਆਪਾਂ ਕਰਜ਼ੇ ਦੀ ਸਾਰੇ ਗੱਲ ਕਹਿ ਰਹੇ ਹਾਂ, ਕਰਜ਼ਾ ਹੁਣ ਨਹੀਂ ਸ਼ੁਰੂ ਹੋਇਆ, ਕਰਜ਼ਾ ਤਾਂ ਪੰਜਾਬ ਦੇ ਵਿੱਚ ਨਾਈਨਟੀਜ਼ ਤੋਂ ਬਾਅਦ ਹੀ ਪੰਜਾਬ ਦੀ ਜਿਹੜੀ ਹੈਗੀ ਆ ਤੇ ਖਾਸ ਕਰਕੇ ਆਰਥਿਕ ਮੰਦਹਾਲੀ ਦਾ ਦੌਰ ਸ਼ੁਰੂ ਹੋਇਆ।
ਹੂੰ ਹੂੰ ਹੂੰ
ਔਰ ਇਹ ਹੈਗਾ ਕਿ ਪਹਿਲੀਆਂ ਸਰਕਾਰਾਂ ਨੇ ਵੀ ਪੋਸਟਪੋਨ ਕੀਤਾ, ਕਰਜ਼ਾ ਲੈ ਕੇ ਕਰਜ਼ਾ ਕੰਮ ਚਲਾਉਂਦੇ ਰਹੇ।
ਇਹ ਗੱਲ ਚੱਲ ਰਹੀ ਸੀ ਨਾ ਸਰ, ਕਹਿੰਦੇ ਕਿ ਪਹਿਲਾਂ ਦਸ ਕੁ ਸਾਲਾਂ ਦੇ ਵਿੱਚ, ਯਾਨੀ ਕਿ ਨੱਬੇ ਤੋਂ ਲੈ ਕੇ ਬਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਯਾਨੀ ਤੀਹ ਸਾਲਾਂ ਦੇ ਵਿੱਚ ਤਿੰਨ ਲੱਖ ਕਰੋੜ ਰੁਪਈਆ ਕਰਜ਼ਾ ਹੋ ਗਿਆ ਸੀ।
ਹੁਣ ਇਹ
ਭਾਵ ਕਿ ਮਤਲਬ ਹਰ ਸਾਲ ਜਿਹੜਾ ਉਹ ਹਰ ਦਸ ਸਾਲਾਂ ਬਾਅਦ ਇੱਕ ਲੱਖ ਰੁਪਈਆ ਕਰਜ਼ਾ ਜਿਹੜਾ ਉਹ ਚੜ੍ਹਦਾ ਸੀਗਾ। ਤਾਂ ਇਹਨਾਂ ਨੇ ਤਾਂ ਕਹਿੰਦੇ ਕਿ ਤਿੰਨ ਸਾਲਾਂ 'ਚ ਹੀ ਲੱਖ ਪਲੱਸ ਕਰਜ਼ਾ ਕਰਤਾ, ਲੱਖ ਕਰੋੜ ਪਲੱਸ।
ਤੁਸੀਂ ਦੇਖੋ ਨਾ, ਤਿੰਨ ਲੱਖ ਕਰੋੜ ਨੂੰ ਕਿੰਨਾ ਇੰਟਰਸਟ ਕਰਨਾ ਪੈਂਦਾ ਉਹਦੇ ਵਿੱਚੋਂ, ਇਹਦਾ ਵੀ ਹਿਸਾਬ ਲਾਇਆ ਜਾਵੇ ਨਾ।
ਹੂੰ
ਜੇ ਮੰਨ ਲਓ ਤੁਹਾਡੇ ਕੋਲ ਦਸ ਹਜ਼ਾਰ ਜਾਂ ਵੀਹ ਹਜ਼ਾਰ ਤੀਹ ਹਜ਼ਾਰ ਕਰੋੜ ਰੁਪਈਆ ਹੈਗਾ ਵਾ, ਤੇ ਦੂਸਰੀ ਗੱਲ ਹੈ ਕਿ ਸਾਡੀ ਦੇਣਦਾਰੀਆਂ ਜਿਹੜੀਆਂ ਹੈਗੀਆਂ ਉਹ ਸਾਡੀ ਸਮਰੱਥਾ ਕਿੰਨੀ ਹੈਗੀ ਆ।
ਹੂੰ ਹੂੰ ਹੂੰ
ਉਹ ਤਾਂ ਇਹ ਰਿਹਾ ਕਿ ਕਰਜ਼ਾ ਚੁੱਕ ਕੇ ਕਰਜ਼ਾ ਵਾਪਸ ਕੀਤਾ ਜਾ ਰਿਹਾ ਹੈ, ਔਰ ਕਰਜ਼ੇ ਦੀ ਪੰਡ ਏਡੀ ਵੱਡੀ ਹੈਗੀ ਆ ਕਿ ਇਹ ਤੋਂ ਤੁਸੀਂ ਬਿਨਾਂ ਬਚ ਨਹੀਂ ਸਕਦੇ।
ਹੂੰ
ਹਾਂ, ਇਕੋਨਮੀ ਵੱਧ ਰਹੀ ਆ, ਆਰਥਿਕਤਾ ਅਗਲੇ ਪਾਸੇ ਵੱਧ ਰਹੀ ਆ, ਪਰ ਉਸ ਤਰੀਕੇ ਨਾਲ ਨਹੀਂ ਵੱਧ ਰਹੀ ਜਿਸ ਤਰੀਕੇ ਨਾਲ ਕਰਜ਼ੇ ਦੀ ਪੰਡ ਆ। ਹਾਂ, ਇੱਥੇ ਜਿਹੜੀ ਸਭ ਤੋਂ ਇੱਕ ਵੱਡੀ ਗੱਲ ਸਰਕਾਰ ਕਰ ਸਕਦੀ ਸੀ ਔਰ ਇਹਨੂੰ ਡੇਅਰ ਕਰਨਾ ਚਾਹੀਦਾ ਸੀ ਕਿ ਜਿਹੜਾ ਜਿੱਥੇ ਜਿਹੜੀਆਂ ਖਾਸ ਕਰਕੇ ਜਿਹੜੀਆਂ ਇਹਦੀਆਂ ਪਾਲਿਸੀਜ਼ ਹੈਗੀਆਂ, ਫਰੀਬੀਜ਼ ਆ, ਜਿੱਦਾਂ ਹੁਣ ਚਾਰ ਸੌ ਸੱਠ ਕਰੋੜ ਰੁਪਏ ਸ਼ਾਇਦ ਇਹਨਾਂ ਨੇ ਔਰਤਾਂ ਦੇ ਸਫ਼ਰ ਵਾਸਤੇ ਰੱਖੀਆਂ ਵਾ, ਉਹਦਾ ਲੌਜਿਕ ਕੀ ਹੋ ਸਕਦਾ, ਪੋਲੀਟੀਕਲ ਆ।
ਹੂੰ ਹੂੰ
ਇਸੇ ਤਰੀਕੇ ਦੇ ਨਾਲ ਤੁਸੀਂ ਤਿੰਨ ਸੌ ਯੂਨਿਟ ਵਾਲਾ ਜਾਂ ਦੂਸਰਾ ਹੈਗਾ, ਇਹ ਡਿਸਕ੍ਰਿਮੀਨੇਟਰੀ ਜਿਹੜਾ ਹੈਗਾ ਸੀ, ਇਹ ਤੁਹਾਡਾ ਸਿਸਟਮ ਹੋਣਾ ਚਾਹੀਦਾ, ਕਿਹਨੂੰ ਦੇਣੀ ਆ ਕਿਹਨੂੰ ਨਹੀਂ ਦੇਣੀ ਆ, ਕਿੱਥੇ ਰੋਕ ਲਾਉਣੀ ਆ ਕਿੱਥੇ ਨਹੀਂ ਰੋਕ ਲਾਉਣੀ।
ਬਿਲਕੁਲ।
ਸਰਕਾਰ ਕਰ ਰਹੀ ਆ ਆਪਣੇ ਤਰੀਕੇ ਦੇ ਨਾਲ, ਪਰ ਸਾਡਾ ਬੇਸ ਹੀ ਇੰਨਾ ਛੋਟਾ ਹੋ ਗਿਆ ਕਿ ਚਾਹੇ ਰਿਕਵਰੀ ਦਾ ਬੇਸਿਸ ਹੈਗਾ ਚਾਹੇ ਹੋਰ ਬੇਸਿਸ ਹੈਗੇ ਆ, ਜਾਂ ਜਿਸ ਕਿਸਮ ਦਾ ਢਾਂਚਾ ਬਣ ਚੁੱਕਾ ਵਾ, ਔਰ ਜਿੱਡੀ ਵੱਡੀ ਪੰਡ ਉਸੇ ਤਰੀਕੇ।
ਸਰ ਸਰ ਜਿਹੜਾ ਢਾਂਚਾ ਬਣਨ ਦੀ ਤੁਸੀਂ ਗੱਲ ਕਰ ਰਹੇ ਹੋ, ਸੱਤਾ ਦੇ ਲਾਲਚ ਦੇ ਵਿੱਚ ਜਿਵੇਂ ਆਪ ਨੇ ਵੀ ਬਹੁਤ ਵੱਡੇ ਵਾਅਦੇ ਦਾਅਵੇ ਕੀਤੇ, ਇੱਕ ਤਾਂ ਇਹ ਇਹਨਾਂ ਨੇ ਦਾਅਵਾ ਕੀਤਾ ਸੀਗਾ ਕਿ ਅਸੀਂ ਮਾਲੀਆ ਹੀ ਬਹੁਤ ਇਕੱਠਾ ਕਰ ਲਿਆ ਕਰਾਂਗੇ, ਸਾਨੂੰ ਜ਼ਰੂਰਤ ਨਹੀਂ ਪੈਣੀ ਕਰਜ਼ਾ ਲੈਣ ਦੀ, ਚਲੋ ਉਹ ਨਹੀਂ ਆਇਆ। ਫਿਰ ਵਾਅਦੇ ਸੱਤਾ ਦੇ ਲਾਲਚ ਦੇ ਵਿੱਚ ਇੰਨੇ ਵੱਡੇ ਲੋਕਾਂ ਦੇ ਨਾਲ ਕਰਤੇ ਸੱਤਾ 'ਚ ਆਉਣ ਦੇ ਲਈ, ਉਹ ਹੁਣ ਜਦੋਂ ਪੂਰੇ ਕਰ ਰਹੇ ਨੇ ਤਾਂ ਫਿਰ ਹੋਰ ਬੋਝ ਪੈ ਰਿਹਾ ਹੈਗਾ। ਹੁਣ ਜਦੋਂ ਗਾਂਹ ਵਾਲੇ ਆਉਣਗੇ ਉਹ ਇਹਨਾਂ ਤੋਂ ਵੀ ਵੱਡੇ ਵਾਅਦੇ ਕਰਨਗੇ। ਤਾਂ ਇਹਦਾ ਮਤਲਬ ਇਹ ਹੈ ਕਿ ਸਾਨੂੰ ਇਸ ਕਰਜ਼ੇ ਦੇ ਦੈਤ, ਜਿਹੜਾ ਕਰਜ਼ੇ ਦਾ ਦੈਤ ਪੰਜਾਬ ਨੂੰ ਖਾ ਰਿਹਾ ਹੈ, ਇਹਦੇ ਵਿੱਚੋਂ ਇਸ ਤਰੀਕੇ ਨਾਲ ਫਿਰ ਨਿਕਲ ਹੀ ਨਹੀਂ ਸਕਾਂਗੇ।
ਨਹੀਂ, ਮੇਰੇ ਖਿਆਲ ਇੱਕ ਸਮਾਂ ਆ ਜਾਣਾ ਜਦੋਂ ਤੁਹਾਨੂੰ ਇਹ ਦੇਖਣਾ ਪੈਣਾ, ਇਹਨੂੰ ਰਿਵਿਊ ਕਰਨਾ ਪੈਣਾ।
ਹੂੰ
ਔਰ ਮੇਰੇ ਖਿਆਲ ਹੈ ਕਿ ਪੰਜਾਬ ਦੇ ਲੋਕ ਕਦੀ ਵੀ ਨਹੀਂ ਚਾਹੁੰਦੇ ਕਿ ਤੁਸੀਂ ਇਸ ਤਰੀਕੇ ਦੀ ਕਰਜ਼ੇ ਦੀ ਪੰਡ ਸਾਡੇ ਸਿਰ ਤੇ ਚੜਾਈ ਚੱਲੋ। ਪੰਜਾਬ ਦੇ ਲੋਕ ਨਹੀਂ ਚਾਹੁੰਦੇ, ਇਹ ਤਾਂ ਪੋਲੀਟੀਕਲ ਕੰਪੀਟੀਸ਼ਨ ਹੈਗਾ। ਇੱਕ ਨੇ ਕਿਹਾ ਮੈਂ ਹਜ਼ਾਰ ਦਊਂਗਾ, ਦੂਸਰੇ ਨੇ ਕਿਹਾ ਗਿਆਰਾਂ ਸੌ, ਕਿਹਾ ਤਾਂ ਦਿੱਲੀ ਦੇ ਵਿੱਚ ਕੀ ਕੋਈ ਕੀਤਾ ਸੀ, ਕੀ ਬਣਿਆ ਇਹਨਾਂ ਦਾ ਉੱਥੇ ਆਣ ਕੇ। ਤੋ ਇਹ ਜਿਹੜੀ ਪਾਪੂਲਿਜ਼ਮ ਹੈਗਾ, ਤੁਸੀਂ ਦੇਖੋ ਕਿ ਸਭ ਤੋਂ ਪਹਿਲਾਂ ਜਿਹੜੀ ਖਾਸ ਕਰਕੇ ਆ ਜਿਹੜੀ ਫਾਰਮ ਸਬਸਿਡੀ ਹੈਗੀ ਆ, ਉਹ ਛੋਟੇ ਕਿਸਾਨਾਂ ਲਈ ਜਿਹੜੀ ਸੀਗੀ, ਉਹ ਬੀਬੀ ਭੱਠਲ ਦੋ ਚਾਰ ਮਹੀਨੇ ਲਈ ਬਣੇ ਸੀ, ਉਹਨਾਂ ਨੇ ਸ਼ੁਰੂ ਕੀਤਾ ਛਿਆਨਵੇਂ ਦੇ ਵਿੱਚ, ਸ਼ਾਇਦ ਅਖੀਰਲੇ ਮਹੀਨਿਆਂ ਦੇ ਵਿੱਚ।
ਹੂੰ
ਬਾਦਲ ਸਾਹਿਬ ਆਏ, ਉਹਨਾਂ ਨੇ ਖੁੱਲ੍ਹਾ ਗੱਫਾ ਦੇ ਦਿੱਤਾ।
ਇਸੇ ਤਰੀਕੇ ਨਾਲ ਕੰਪੀਟੀਸ਼ਨ ਹੋ ਗਿਆ। ਹੁਣ ਆਹ ਦੇਖੋ ਕਿ ਇਹਨਾਂ ਨੇ ਤਿੰਨ ਸੌ ਯੂਨਿਟ ਦੀ ਗੱਲ ਕਰਤੀ, ਭਾਵੇਂ ਕੋਈ ਸੱਤ ਅੱਠ ਹਜ਼ਾਰ ਕਰੋੜ ਬਣਦਾ। ਮੈਂ ਉਹਦੇ ਹੱਕ ਦੇ ਵਿੱਚ ਆ। ਜਿਸ ਵਿਅਕਤੀ ਕੋ ਇੱਕ ਕਿਲੋ ਵਾਟ ਵਾ, ਜਿਸ ਵਿਅਕਤੀ ਕੋ ਡੇਢ ਕਿਲੋ ਵਾਟ ਆ, ਜਿਸ ਵਿਅਕਤੀ ਕੋ ਦੋ ਕਿਲੋ ਵਾਟ ਆ, ਜਾਂ ਜਿਹਦੇ ਘਰ ਦੇ ਵਿੱਚ ਇੱਕ ਫਰਿੱਜ ਹੈ, ਉਹਨੂੰ ਦੇ ਦਿਓ ਤੁਸੀਂ, ਕੋਈ ਫਰਕ ਨਹੀਂ ਪੈਂਦਾ। ਪਰ ਹੁਣ ਅੱਠ ਮੈਗਾ ਜਿਹੜਾ ਇੱਕ ਕਿਲੋ ਵਾਟ ਵਾਲਾ, ਦਸ ਵਾਲਾ ਜਾਂ ਦੂਸਰਾ ਤੀਸਰਾ, ਉੱਥੇ ਕੀ ਫਰਕ ਪੈਂਦਾ ਵਾ? ਸਰਕਾਰ ਨੂੰ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਵੀ ਜਿਹੜੇ ਦੇ ਸਕਦੇ ਆ ਉਹਨਾਂ ਨੂੰ ਟੈਕਸ ਦੇਣ ਦੀ ਆਦਤ ਪਾਉਣੀ ਚਾਹੀਦੀ ਹੈ। ਭਾਵੇਂ ਕਿ ਇਹਦਾ ਲੌਜਿਕ ਇਹ ਵੀ ਹੈ ਕਿ ਦੂਸਰੇ ਪਾਸੇ ਟੈਕਸ ਬਹੁਤ ਲੱਗਦੇ ਆ, ਪਰ ਸਰਕਾਰ ਦੀ ਜਿਹੜੀ ਹੈਗੀ ਆ ਬੇਸਿਕ ਜਿਹੜੀਆਂ ਜ਼ਿੰਮੇਵਾਰੀਆਂ ਹੈਗੀਆਂ ਉਹ ਤੋਂ ਉਹ ਭੱਜਦੀ ਆ। ਮੁਲਾਜ਼ਮ ਦੇਖੋ ਉਹ ਆਪਣੇ ਤੌਰ ਤੇ ਜਿਹੜਾ ਹੈਗਾ ਪ੍ਰੋਟੈਸਟ ਕਰ ਰਹੇ ਆ, ਪੈਨਸ਼ਨਰ ਉਹ ਆਪਣੇ ਤੌਰ ਤੇ ਪ੍ਰੋਟੈਸਟ ਕਰ ਰਹੇ ਆ। ਪਿਛਲੇ ਸੱਤਾਂ ਅੱਠਾਂ ਦਸਾਂ ਸਾਲਾਂ ਦੇ ਵਿੱਚ ਤੀਹ ਕਿ ਪੈਂਤੀ ਹਜ਼ਾਰ ਜਿਹੜਾ ਪੈਨਸ਼ਨਰ ਸੀ ਉਹਨਾਂ ਦੀ ਡੈਥ ਹੋ ਚੁੱਕੀ ਆ, ਜਿਨ੍ਹਾਂ ਨੂੰ ਇਹ ਉਹਦਾ ਬੈਨੀਫਿਟ ਨਹੀਂ ਦੇ ਸਕੇ। ਹਰ ਪਾਸੋਂ ਪਿੱਛੇ ਚੱਲਣ ਡਏ ਆ। ਤੁਹਾਨੂੰ ਬਹੁਤ ਕਲੀਅਰ ਕਰਨਾ ਚਾਹੀਦਾ ਵੀ ਕਿੱਥੋਂ ਲੈਣਾ, ਕਿੱਥੇ ਦੇਣਾ ਵਾ, ਇਹ ਚਾਰਟਰ ਬਣਾਉਣਾ ਚਾਹੀਦਾ। ਉਹਦੇ ਲਈ ਸਾਨੂੰ ਇਕਨੋਮਿਸਟ ਦੀ ਲੋੜ ਹੈਗੀ।
ਹੂੰ ਹੂੰ
ਇਕਨੋਮਿਸਟ ਮੋਟੇ ਤੌਰ ਤੇ ਜਿਹੜੇ ਪ੍ਰੋਫੈਸ਼ਨਲ ਇਕਨੋਮਿਸਟ ਹੁੰਦੇ ਆ, ਉਹ ਥੋੜੇ ਬਹੁਤੇ ਆਪ ਪੋਲੀਟੀਕਲ ਹੁੰਦੇ ਆ। ਆਪ ਪੋਲੀਟੀਕਲ ਇਨ ਸੈਂਸ ਕਿ ਉਹਨਾਂ ਦੀ ਇਸ ਕਿਸਮ ਦੀਆਂ ਕੰਸੀਡਰੇਸ਼ਨ ਨਹੀਂ ਹੁੰਦੀਆਂ। ਤੁਸੀਂ ਮਨਮੋਹਨ ਸਿੰਘ ਦੀ ਗੱਲ ਕਰ ਲਓ, ਤੁਸੀਂ ਰਘੂ ਰਾਜਨ ਦੀ ਗੱਲ ਕਰ ਲਓ, ਜਾਂ ਤੁਸੀਂ ਹੋਰ ਜਿਹੜੇ ਇਸ ਕਿਸਮ ਦੇ ਪ੍ਰੋਫੈਸ਼ਨਲ ਇਕਨੋਮਿਸਟ ਹੈਗੇ ਆ, ਉੱਦਾਂ ਦਾ ਨਾ ਹੋਵੇ ਕਿ ਬਿਲਕੁਲ ਕਾਰਪੋਰੇਟ ਵਾਲੇ ਪਾਸੇ। ਜਿਹੜਾ ਪ੍ਰੋ ਪੀਪਲ ਇਕਨੋਮਿਸਟ ਹੈਗਾ, ਜਿਹੜਾ ਬਹੁਤ ਪ੍ਰੈਗਮੈਟਿਕ ਪਾਲਿਸੀ ਦੇ ਸਕਦਾ, ਜਿਹਨੂੰ ਪਤਾ ਕਿ ਸਾਡੀ ਚਾਦਰ ਕਿੰਨੀ ਹੈਗੀ ਆ, ਕਿਉਂਕਿ ਜਿਹੜਾ ਕਰਜ਼ਾ ਚੜ੍ਹਦਾ ਸਿਰ ਦੇ ਉੱਤੇ ਉਹ ਕਰਜ਼ਾ ਮੁੜ ਕੇ ਲਾਹੁਣਾ ਪੈਣਾ ਵਾ। ਇਹ ਕਿਸੇ ਹੋਰ ਫਰਿਸ਼ਤੇ ਨੇ ਆ ਕੇ ਨਹੀਂ ਲਾਹੁਣਾ, ਇਹ ਪੰਜਾਬ ਦੇ ਲੋਕਾਂ ਦੇ ਵਿੱਚੋਂ ਹੀ ਜਿਹੜਾ ਉਹਨਾਂ ਦੇ ਵਿੱਚੋਂ ਹੀ ਨਿਕਲਣਾ ਹੈ ਜਾਂ ਪੰਜਾਬ ਸਰਕਾਰ ਦੇ ਵਿੱਚੋਂ ਨਿਕਲਣਾ ਹੈ। ਅਸਲ ਦੇ ਵਿੱਚ ਹੋਇਆ ਕਿ ਜਿਹੜੀਆਂ ਸਾਡੀਆਂ ਇਹ ਨੁਮਾਇੰਦੇ ਹੈ, ਜਿਹੜੀਆਂ ਜਮਾਤਾਂ ਹੈ, ਇਹਨਾਂ ਦਾ ਇੱਕੋ ਇੱਕ ਕਾਰਨ ਰਹਿ ਗਿਆ, ਸੱਤਾ ਦੀ ਪ੍ਰਾਪਤੀ। ਪਹਿਲੀਆਂ ਸਰਕਾਰਾਂ ਨੇ ਕੀ ਕੀਤਾ, ਕਿਸ ਤਰੀਕੇ ਨਾਲ ਕ੍ਰਿਮੀਨਲ ਨੈਗਲੈਕਟ ਦੇ ਨਾਲ, ਮੈਂ ਐਗਜ਼ਾਮਪਲ ਦੇਣੀ ਚਾਹੁੰਦਾ, ਪ੍ਰਕਾਸ਼ ਸਿੰਘ ਬਾਦਲ ਹੁਣੀ ਜਾਂਦੇ ਜਾਂਦੇ ਜਿਹੜਾ ਤੀਹ ਹਜ਼ਾਰ ਕਰੋੜ ਰੁਪਏ ਦਾ ਖਾਸ ਕਰਕੇ ਜਿਹੜਾ ਸੈਂਟਰ ਦਾ ਫੂਡ ਗ੍ਰੇਨ ਦੀ ਪਰਚੇਜ ਦਾ ਦੂਸਰਾ ਤੀਸਰਾ ਸੀਗਾ, ਅਨਸੈਟਲਡ ਅਕਾਊਂਟ ਸੀਗੇ ਜਿਹੜੇ ਕਿ ਸੈਟਲ ਹੋ ਸਕਦੇ ਸੀ, ਉਹ ਜਾਂਦਿਆਂ ਜਾਂਦਿਆਂ ਜਿਹੜਾ ਹੈਗਾ ਸੀ ਉਹ ਕਰਜ਼ੇ ਦੀ ਪੰਡ ਜਿਹੜੀ ਉਹ ਪੰਜਾਬ ਦੇ ਸਿਰ ਤੇ ਸੁੱਟ ਗਏ। ਹੋਰਨਾਂ ਸਰਕਾਰਾਂ ਨੇ ਵੀ ਕੀਤਾ, ਕਰਜ਼ੇ ਨਾਲ ਕੰਮ ਚਲਾਉਂਦੇ ਰਹੇ। ਅਸਲ ਦੇ ਵਿੱਚ ਹੈਗਾ ਕਿ ਐਗਰੀਕਲਚਰ ਇੱਕ ਲੈਵਲ ਤੱਕ ਜਾ ਸਕਦੀ, ਨੱਬੇ ਤੱਕ ਐਗਰੀਕਲਚਰ ਸਾਨੂੰ ਬਹੁਤ ਵੱਡਾ ਜਿਹੜਾ ਹੈਗਾ ਸੀਗਾ ਉਹ ਸਾਡੀ ਗਰੋਥ ਦਿੱਤੀ, ਮੁੜ ਕੇ ਡਿਵਰਸੀਫਿਕੇਸ਼ਨ ਨਹੀਂ ਹੋਇਆ, ਅੱਤਵਾਦ ਆ ਗਿਆ, ਇੰਡਸਟਰੀ ਇੱਥੇ ਚਲੇਗੀ, ਹੁਣ ਇੱਥੇ ਇੰਡਸਟਰੀ ਆ ਨਹੀਂ ਰਹੀ, ਬਾਰਡਰ ਸਟੇਟ ਹੈਗਾ, ਅੱਛਾ ਕੋਸਟਲ ਏਰੀਆ ਤੋਂ ਬਹੁਤ ਦੂਰ ਪੈਂਦਾ ਹੈ, ਇੰਟਰਨੈਸ਼ਨਲ ਕੰਪੀਟੀਸ਼ਨ ਆ, ਜ਼ਮੀਨਾਂ ਸਾਡੀਆਂ ਮਹਿੰਗੀਆਂ ਹੈਗੀਆਂ ਵਾ ਔਰ ਜ਼ਮੀਨ ਅਸੀਂ ਮਤਲਬ ਇੰਨੀ ਹੋ ਵੀ ਨਹੀਂ ਸਕਦੀ।
ਬਿਲਕੁਲ।
ਔਰ ਇਹਦੇ ਨਾਲ ਨਾਲ ਤੁਸੀਂ ਦੇਖੋ ਕਿ ਹੋਰ ਕਿਸਮ ਦੇ ਪ੍ਰੋਟੈਸਟ ਸਾਰਾ ਕੁਝ ਉਹਦੇ ਵਿੱਚ ਹੈਗਾ ਵਾ ਕਿ ਲੋਕ ਜਿਹੜੇ ਵੱਡੀ ਇੰਡਸਟਰੀ ਇੱਥੇ ਨਹੀਂ ਲੱਗ ਸਕਦੀ, ਸਮਾਲ ਸਕੇਲ ਇੰਡਸਟਰੀ ਲੱਗਣੀ ਚਾਹੀਦੀ ਹੈ, ਸਮਾਲ ਸਕੇਲ ਇੰਡਸਟਰੀ ਇੱਥੇ ਆ ਨਹੀਂ ਰਹੀ, ਇਨਸੈਂਟਿਵ ਮਿਲ ਨਹੀਂ ਰਿਹਾ। ਬਾਰਡਰ ਸਟੇਟ ਹੋਣ ਦੀ ਵਜ੍ਹਾ ਕਰਕੇ ਕੋਈ ਵੀ ਸੈਂਟਰ ਗਵਰਨਮੈਂਟ ਜਿਹੜਾ ਸਾਨੂੰ ਪ੍ਰੈਫਰੈਂਸ ਨਹੀਂ ਦੇ ਰਹੀ। ਪੰਜ ਸੌ ਤਰਵੰਜਾ ਕਿਲੋਮੀਟਰ ਦਾ ਬਾਰਡਰ ਆ, ਹੋਰ ਸਮੱਸਿਆ ਪੈਦਾ ਹੋ ਰਹੀ, ਨਸ਼ੇ ਆ ਰਹੇ ਆ, ਜਵਾਨੀ ਮਰ ਰਹੀ ਆ, ਵਿੱਦਿਅਕ ਢਾਂਚਾ ਖਰਾਬ ਹੋ ਰਿਹਾ। ਮੇਰਾ ਕਹਿਣ ਤੋਂ ਭਾਵ ਹੈ ਕਿ ਇਹ ਪੋਲੀਟੀਕਲ ਕਲਾਸ ਨੂੰ ਹੁਣ ਸੋਚਣਾ ਪਊਗਾ ਕਿ ਵਾਅਦੇ ਜਿਹੜੇ ਹੈਗੇ ਜਿਹੜੇ ਵਫਾ ਨਹੀਂ ਹੋ ਸਕਦੇ, ਉਹ ਬਹੁਤ ਲੰਮਾ ਸਮਾਂ ਨਹੀਂ ਚੱਲਦੇ।
ਚੱਲਦੇ ਨਹੀਂ।
ਬਾਦਲ ਸਾਹਿਬ ਕਿੰਨੀ ਫਰੀਬੀ ਦੇ ਸਕਦਾ ਸੀਗਾ? ਇੱਕ ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨ ਜਿਤਾਈ ਨਾ ਜਿਹੜਾ ਆਟੇ ਦਾਲ ਸਕੀਮ ਵਾਲੇ ਨੇ ਸੀਗੀ, ਉਸ ਤੋਂ ਬਾਅਦ ਕੀ ਬਣਿਆ ਉਹਦੇ ਵਿੱਚ? ਇਸੇ ਤਰੀਕੇ ਨਾਲ ਦਿੱਲੀ ਦੇ ਵਿੱਚ ਹੋਇਆ, ਸਾਨੂੰ ਜ਼ਿਆਦਾ ਪ੍ਰੈਗਮੈਟਿਕ ਹੋਣ ਦੀ ਲੋੜ ਹੈਗੀ ਆ। ਪੁਆਇੰਟ ਇਹ ਹੈਗਾ,
ਸਭ ਤੋਂ ਧਿਆਨ ਮੰਗਦੀਆਂ ਜਿਹੜੀਆਂ ਡਾਕਟਰ ਸਾਹਿਬ ਗੱਲਾਂ ਸੀ ਇਸ ਬਜਟ ਦੇ ਵਿੱਚ, ਹਜ਼ਾਰ ਹਜ਼ਾਰ ਮਹਿਲਾਵਾਂ ਦਾ ਨਹੀਂ ਆਇਆ, ਓ ਪੀ ਐਸ ਸਕੀਮ ਦੀ ਜਿਹੜੀ ਗੱਲ ਇਹਨਾਂ ਨੇ ਕੀਤੀ ਸੀ ਲਾਗੂ ਕਰਕੇ, ਉਹ ਹਲੇ ਤੱਕ ਜਿਹੜੀ ਇਹਨਾਂ ਨੇ ਨੋਟੀਫਿਕੇਸ਼ਨ ਕਰਕੇ ਨਹੀਂ ਦਿੱਤੀ, ਬੁਢਾਪਾ ਪੈਨਸ਼ਨ ਪੱਚੀ ਸੌ ਨਹੀਂ ਹੋਈ, ਮਸ਼ਹੂਰ ਮਾਲਵਾ ਨਹਿਰ ਦੇ ਲਈ ਬਜਟ ਹੀ ਨਹੀਂ ਆਇਆ, ਉਧਰ ਬਾਈ ਫਸਲਾਂ ਤੇ ਐਮ ਐਸ ਪੀ ਦਾ ਬਜਟ ਨਹੀਂ ਆਇਆ, ਨਵੇਂ ਮੈਡੀਕਲ ਕਾਲਜ ਦੇ ਵਾਸਤੇ ਨਹੀਂ ਬਜਟ ਆਇਆ, ਕਿੱਥੇ ਹੈ? ਨੌਜਵਾਨਾਂ ਲਈ ਨਵੇਂ ਕਾਲਜ ਤੇ ਯੂਨੀਵਰਸਿਟੀਆਂ ਦਾ ਜ਼ਿਕਰ ਕਿਉਂ ਨਹੀਂ ਕੀਤਾ ਗਿਆ? ਖਾਲੀ ਪਈਆਂ ਅਸਾਮੀਆਂ ਭਰਨ ਲਈ ਕੋਈ ਤਜਵੀਜ਼ ਨਹੀਂ ਹੋਈ। ਇਹ ਬਹੁਤ ਸਾਰੀਆਂ ਗੱਲਾਂ ਸੀ। ਇਸ ਬਜਟ ਦੇ ਉੱਪਰ ਜੇ ਸਰਕਾਰ ਨੂੰ ਘੇਰਨਾ ਸੀ ਤਾਂ ਵਿਰੋਧੀ ਧਿਰ ਨੇ ਘੇਰਨਾ ਸੀ, ਤੇ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਲੀਡਰ, ਮੈਂ ਹੈਰਾਨ ਆ ਕਿ ਉਹਨਾਂ ਨੇ ਜਦੋਂ ਆਪਣੀ ਸਪੀਚ ਦੇਣੀ ਸੀ ਇਸ ਬਜਟ ਦੇ ਉੱਪਰ, ਸਪੀਕਰ ਸਾਹਿਬ ਨੇ ਉਹਨਾਂ ਨੂੰ ਸਮਾਂ ਦਿੱਤਾ ਤੇ ਪ੍ਰਤਾਪ ਸਿੰਘ ਬਾਜਵਾ ਉੱਠ ਕੇ ਬੋਲੇ ਹੀ ਨਹੀਂ। ਉਹਨਾਂ ਨੇ ਸਾਫ਼ ਜਵਾਬ ਦਿੱਤਾ, ਸਰੈਂਡਰ ਹੀ ਕਰ ਗਏ ਜੀ, ਮੈਂ ਬੋਲਣਾ ਹੀ ਨਹੀਂ। ਇੱਕ ਤਾਂ ਇਹ ਹੁੰਦਾ ਕਿ ਕੰਮ ਦਾ ਨਹੀਂ ਬੋਲੇ, ਇੱਕ ਬੋਲੇ ਹੀ ਨਹੀਂ, ਮਤਲਬ ਉਹਨਾਂ ਨੇ ਜਵਾਬ ਹੀ ਦਿੱਤਾ ਕਿ ਮੈਂ ਬੋਲਣਾ ਹੀ ਨਹੀਂ। ਆਪਣੀ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਤੋਂ ਪ੍ਰਤਾਪ ਸਿੰਘ ਬਾਜਵਾ ਭੱਜ ਗਏ। ਤੇ ਜੇ ਤੁਸੀਂ ਆਪਣੀ ਭੂਮਿਕਾ ਨਿਭਾ ਹੀ ਨਹੀਂ ਸਕਦੇ, ਫਿਰ ਕੁਰਸੀ ਛੱਡ ਕੇ ਪਾਸੇ ਹੋਵੋ। ਪਰ ਐਵੇਂ ਕੈਬਨਿਟ ਮੰਤਰੀ ਦੇ ਦਰਜੇ ਦੀ ਇਹ ਪੋਸਟ ਲੈ ਕੇ ਤੁਸੀਂ ਲੋਕਾਂ ਦੇ ਸਿਰ ਤੇ ਬੋਝ ਕਿਉਂ ਬਣੇ ਆ? ਪੋਸਟ ਛੱਡ ਕੇ ਪਾਸੇ ਹੋਵੋ। ਤੇ ਜੇ ਟਿੰਡ 'ਚ ਕਾਨਾ ਫਸਾ ਲਿਆ ਕੋਈ ਹੋਰ ਲਿਆ ਕੇ, ਕੱਲ ਪਹਿਲਾਂ ਸੀਚੇਵਾਲ ਵਾਲਾ ਮਸਲਾ ਵਿੱਚ ਫਸਾ ਲਿਆ ਲਿਆ ਕੇ, ਅੱਜ ਭਗਤ ਸਿੰਘ ਜੀ ਵਾਲਾ, ਭਗਤ ਸਿੰਘ ਜੀ ਨੂੰ ਭਾਰਤ ਰਤਨ ਦੀ ਲੋੜ ਨਹੀਂ, ਉਹ ਬਹੁਤ ਵੱਡੀ ਸ਼ਖਸੀਅਤ ਆ, ਪਰ ਇਹ ਮਸਲਾ ਕਿਤੇ ਹੋਰ ਵੀ ਚੁੱਕਿਆ ਜਾ ਸਕਦਾ ਸੀ, ਅੱਗੋਂ ਪਿੱਛੋਂ ਵੀ ਚੁੱਕਿਆ ਜਾ ਸਕਦਾ ਸੀ। ਅੱਜ ਜਿਹੜਾ ਇਹ ਮਸਲਾ ਸੀ ਉਹ ਤੇ ਪ੍ਰਤਾਪ ਸਿੰਘ ਬਾਜਵਾ ਬੋਲੇ ਹੀ ਨਹੀਂ, ਵਿਰੋਧੀ ਧਿਰ ਭੱਜ ਗਈ।
ਦੇਖੋ, ਉਹਨਾਂ ਦਾ ਜੋ ਫਰਜ਼ ਬਣਦਾ ਵਾ, ਜੋ ਉਹਨਾਂ ਨੇ ਬੋਲਣਾ ਸੀ, ਉਹ ਕਿੱਦਾਂ ਬੋਲਦੇ, ਕੀ ਮੁੱਦਿਆਂ ਨੂੰ ਲੈ ਕੇ ਬੋਲਦੇ ਆ ਜਾਂ ਵਿਅਕਤੀਆਂ ਨੂੰ ਡਿਸਕਸ ਕਰਦੇ ਆ।
ਹੂੰ
ਇਹਨਾਂ ਕੋਲ ਮੌਕਾ ਸੀਗਾ ਕਿਉਂਕਿ ਇਹਨਾਂ ਦੀ ਜਿੰਨੀ ਗਿਣਤੀ ਹੈਗੀ ਆ, ਜਿਹਦਾ ਸਪੀਕਰ ਸਾਹਿਬ ਬਾਰ-ਬਾਰ ਕਹਿ ਰਹੇ ਸੀਗੇ ਕਿ ਮੈਂ ਤੁਹਾਨੂੰ ਜਿਹੜਾ ਹੈਗਾ ਤੁਹਾਡੀ ਗਿਣਤੀ ਤੋਂ ਜ਼ਿਆਦਾ ਸਮਾਂ ਦੇ ਰਿਹਾ, ਮੁੱਦੇ ਉਠਾਉਣੇ ਬਹੁਤ ਜ਼ਰੂਰੀ ਸੀ।
ਹੂੰ
ਪੰਜਾਬ ਦੇ ਮੁੱਦੇ ਬਹੁਤ ਹੈਗੇ ਆ।
ਹੂੰ ਹੂੰ
ਕਿਸਾਨੀ ਮੁੱਦਾ ਇਸ ਵੇਲੇ ਸੈਂਟਰ ਦੇ ਵਿੱਚ ਹੈ। ਥੋੜੇ ਦਿਨ ਪਹਿਲਾਂ ਜੋ ਸਰਕਾਰ ਨੇ ਕਿਸਾਨਾਂ ਦੇ ਨਾਲ ਕੀਤਾ ਜਾਂ ਜੋ ਸੈਂਟਰ ਗਵਰਨਮੈਂਟ ਕਰ ਰਹੀ ਹੈ, ਉਹਦੇ ਉੱਤੇ ਬਹੁਤ ਕੁਝ ਉਠਾਇਆ ਜਾ ਸਕਦਾ ਸੀਗਾ।
ਹੂੰ
ਤੇ ਨਸ਼ਿਆਂ ਵਾਲੀ ਦੀ ਗੱਲ ਤੇ ਰਹਿਣੀ ਰਹਿਣੀ ਆ, ਪਰ ਉਹਦੇ ਵਿੱਚ ਹੈਗਾ ਕਿ ਵੀ ਉਸੇ ਤਰੀਕੇ ਨਾਲ ਉਹਨੇ ਕੀ ਜ਼ਿੰਮੇਵਾਰ ਆ ਕਾਂਗਰਸ ਵਾਲੇ ਜਾਂ ਜਿਹੜੇ ਦੂਸਰੇ ਹੋਰ ਉਸ ਤਰੀਕੇ ਨਾਲ।
ਹੂੰ
ਪਰ ਪੁਆਇੰਟ ਹੁੰਦਾ ਕਿ ਇੱਥੇ ਜਿਹੜੀ ਸਰਕਾਰ ਜਿਹੜੀ ਹੈਗੀ ਆ, ਜਿਹੜੀ ਪਾਰਟੀ ਤਾਕਤ ਦੇ ਵਿੱਚ ਆ, ਉਹਨੂੰ ਤੁਸੀਂ ਮੁੱਦਿਆਂ ਦੇ ਉੱਤੇ ਹੀ ਜਿਹੜਾ ਹੈਗਾ ਵਾ ਉਹ ਗੁੱਠੇ ਲਾ ਸਕਦੇ ਜੋ।
ਹੂੰ
ਭਾਵੇਂ ਕਿ ਦੂਸਰੇ ਪਾਸੇ ਹੀ ਦੇਖਿਆ ਵੀ ਨੌਨ ਸੀਰੀਅਸ ਕਿੰਨਾ ਹੈਗਾ ਵਾ ਕਿ ਭਗਵੰਤ ਸਿੰਘ ਮਾਨ ਮੈਂ ਸ਼ਾਇਦ ਇਹਨਾਂ ਦਿਨਾਂ 'ਚ ਬਹੁਤ ਵੱਡੇ ਉਹ ਉਹ ਪ੍ਰੈਜ਼ੈਂਟ ਹੋਏ ਹੀ ਨਹੀਂ ਉੱਥੇ ਉਸ ਤਰ੍ਹਾਂ ਜਿਸ ਤਰੀਕੇ ਦੀ ਪ੍ਰੈਜ਼ੈਂਸ ਚਾਹੀਦੀ ਆ। ਪਹਿਲੀ ਗੱਲ ਤਾਂ ਸਾਡੇ ਸੈਸ਼ਨ ਛੋਟੇ ਹੋ ਗਏ ਔਰ ਆਪੋਜੀਸ਼ਨ ਇਹ ਮੰਗ ਕਰਦੀ ਆ ਕਿ ਜਿਹੜੀ ਹੈਗੀ ਲੰਮੇ ਸੈਸ਼ਨ ਹੋਣੇ ਚਾਹੀਦੇ ਆ।
ਹੂੰ
ਹੁਣ ਅਗਲੇ ਕਹਿਣਗੇ ਵੀ ਲੰਮੇ ਸੈਸ਼ਨ ਕਿਸ ਕੰਮ ਲਈ ਕਰਨੇ ਆ, ਤੁਹਾਡੇ ਤੋਂ ਮੁੱਦੇ ਨਹੀਂ ਉਠਾਏ ਜਾਂਦੇ। ਕਿੰਨੇ ਕੁ ਲੋਕਾਂ ਨੇ
ਬਿਲਕੁਲ, ਕੱਲ ਰਿਪੋਰਟ ਵੀ ਲੱਗੀ ਆ ਕਿ ਸੈਸ਼ਨ ਇਹ ਲੰਬੇ ਮੰਗਦੀ ਆ ਵਿਰੋਧੀ ਧਿਰ, ਪਰ ਬੋਲਦੇ ਕੁਝ ਹੈ ਨਹੀਂ, ਮੁੱਦਾ ਕੋਈ ਚੱਕਦੇ ਨਹੀਂ। ਇੱਕਾ ਦੁੱਕਾ ਬੰਦੇ ਪ੍ਰਗਟ ਸਿੰਘ ਵਰਗੇ, ਹੋਰ ਕੋਈ ਬੰਦੇ ਜਿਹੜੇ ਛੱਡ ਕੇ ਉਹ ਇੱਕ ਦੋ ਬੰਦੇ ਹੋਰ ਹੈਗੇ ਜਿਹੜੇ ਬੋਲਦੇ ਆ, ਪਰ ਇਹ ਤਾਂ ਜਿਹੜਾ ਬੋਲਦੇ ਹੀ ਨਹੀਂ। ਤੇ ਫਿਰ ਲੰਬੇ ਸੈਸ਼ਨ ਤੁਸੀਂ ਕੀ ਕਰਨੇ ਆ? ਉੱਥੇ ਜਾ ਕੇ ਸੌਣਾ ਹੀ ਆ, ਉੱਥੇ ਉਬਾਸੀਆਂ ਹੀ ਮਾਰਨੀਆਂ, ਉੱਥੇ ਵਾਕ ਆਊਟ ਹੀ ਕਰਨਾ, ਕਰਨਾ ਕੀ ਆ ਤੁਸੀਂ ਉੱਥੇ ਲੰਬੇ ਸੈਸ਼ਨ ਕਰਾ ਕੇ? ਛੋਟੇ ਸੈਸ਼ਨ 'ਚ ਤਾਂ ਪਹਿਲਾਂ ਆਪਦੇ ਮੁੱਦੇ ਪੂਰੇ ਕਰ ਲਓ।
ਪ੍ਰਗਟ ਸਿੰਘ ਦੇ ਸਾਰੇ ਮੁੱਦੇ ਸੀਰੀਅਸ, ਇਸੇ ਕਰਕੇ ਤੁਸੀਂ ਦੇਖੋ ਕਿ ਉਹਨਾਂ ਨੂੰ ਸਪੀਕਰ ਸਾਹਿਬ ਵੀ ਵਾਰ-ਵਾਰ ਟੋਕਦੇ ਆ ਔਰ ਉਹਨਾਂ ਦੀ ਗੱਲ ਦੇ ਉੱਤੇ ਆਪੋਜੀਸ਼ਨ ਵਾਲੇ ਵੀ ਉਹਨਾਂ ਨੂੰ ਇੰਟਰਰਪਟ ਕਰਦੇ ਆ, ਪਰ ਫਿਰ ਉਹ ਮੁੱਦੇ ਲੈ ਕੇ ਉਹਨੂੰ ਇੱਕ ਆਰਟੀਕੂਲੇਟਡ ਵੇ ਦੇ ਨਾਲ, ਇੱਕ ਸਿਸਟਮੈਟਿਕ ਤਰੀਕੇ ਦੇ ਨਾਲ ਜਾਂ ਉਹਨੂੰ ਉਸ ਲੌਜਿਕ ਦੇ ਨਾਲ ਜੋੜ ਕੇ ਅਗਲੇ ਪਾਸੇ ਰੱਖਣ ਦਾ ਆ। ਪਰ ਤੁਹਾਡੀ ਗੱਲ ਠੀਕ ਹੈਗੀ, ਉਹ ਆਪਣੀ ਥਾਂ ਤੇ ਹੋਰ ਵੀ ਲੋਕ ਬਹੁਤ ਹੈਗੇ ਆ।
ਪਰ ਪ੍ਰਗਟ ਸਿੰਘ ਹੋਣਾਂ ਦੀ ਗੱਲ ਇਹ ਵੀ ਹੈ ਡਾਕਟਰ ਸਾਹਿਬ, ਮੁੱਖ ਮੰਤਰੀ ਵੀ ਸੀਰੀਅਸ ਲੈਂਦੇ ਆ ਉਹਨਾਂ ਨੂੰ, ਪ੍ਰਗਟ ਭਾਜੀ ਤੋਂ ਬਿਨਾਂ ਨਹੀਂ ਬੋਲਦੇ, ਨਹੀਂ ਤਾਂ ਮੁੱਖ ਮੰਤਰੀ ਪਜਾਮੀਆਂ ਤੇ ਜੈਕਟਾਂ ਵੀ ਗਿਣੇ ਫਿਰਦੇ ਆ ਦੂਜਿਆਂ ਦੀਆਂ।
ਪ੍ਰਗਟ ਸਿੰਘ ਇੱਕ ਰਿਸਪੈਕਟਡ, ਵੇਖੋ ਮੈਂ ਇਸ ਕਰਕੇ ਨਹੀਂ ਕਹਿ ਜਾਂਦਾ, ਉਹਨਾਂ ਇੱਕ ਔਰਾ ਹੈਗਾ, ਉਹਨਾਂ ਦਾ ਇੱਕ ਇਮੇਜ ਹੈਗਾ। ਉਹ ਮੇਰੇ ਖਿਆਲ ਆ ਕਿ ਲੋਕ ਉਹਨਾਂ ਨੂੰ ਬੜੀ ਆਸ ਦੀ ਨਜ਼ਰ ਨਾਲ ਦੇਖਦੇ ਆ। ਉਹ ਜਿਹੜੀ ਵੀ ਪੋਜੀਸ਼ਨ 'ਚ ਰਹੇ ਆ, ਲੋਕਾਂ ਦੇ ਤੌਰ ਤੇ ਤੁਸੀਂ ਕਿਸੇ ਨਾਲ ਗੱਲ ਕਰਕੇ ਵੇਖੋ, ਹੋਰ ਉੱਤੇ ਕਿੰਤੂ ਪਰੰਤੂ ਕਰਨਗੇ। ਵਾਹਿਦ ਇਹ ਇੱਕ ਵਿਅਕਤੀ ਹੈਗੇ ਆ ਜਿਨ੍ਹਾਂ ਬਾਰੇ ਸਾਰੇ ਲੋਕ, ਖਾਸ ਕਰਕੇ ਜਿਹੜੀ ਯੂਥ ਹੈਗੀ ਆ, ਬਹੁਤ ਹਾਈ ਉਹਨਾਂ ਨੂੰ ਜਿਹੜੀ ਹੈਗੀ ਨਾ ਦੂਸਰੀ ਇਹ ਪੋਜੀਸ਼ਨ ਦੇ ਵਿੱਚ ਲੈਂਦੇ ਆ ਜਾਂ ਹਾਈ ਜਿਹੜੀ ਥਾਟ ਦੇ ਵਿੱਚ ਲੈਂਦੇ ਆ ਵੀ ਇਹ ਬੰਦਾ ਹੈਗਾ ਜਿਹੜਾ ਦਿਲੋਂ ਬੋਲਦਾ, ਔਰ ਲੱਗਦਾ ਵੀ ਆ ਜਦੋਂ ਉਹ ਬੋਲਦੇ ਆ ਲੱਗਦਾ ਕਿ ਇਹ ਦਿਲ ਤੋਂ ਬੋਲਦੇ ਆ, ਦਰਦ ਹੈਗਾ। ਔਰ ਲੰਮੇ ਸਮੇਂ ਤੋਂ ਹਾਊਸ ਦੇ ਅੰਦਰ ਵੀ ਔਰ ਹਾਊਸ ਦੇ ਬਾਹਰ ਵੀ ਉਹ ਪੰਜਾਬ ਦੇ ਮੁੱਦਿਆਂ ਨੂੰ ਬੜਾ ਦਰਦਮੰਦ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦੇ ਆ ਔਰ ਲੋਕਾਂ ਨੂੰ ਅਪੀਲ ਕਰਦੇ ਆ ਕਿ ਤੁਹਾਡੇ ਮੁੱਦੇ ਤੁਸੀਂ ਜੇ ਵਿੱਚ ਪਾਓਗੇ ਤਾਂ ਹੀ ਹੱਲ ਹੋਣੇ। ਇੱਕ ਚੰਗੇ ਲੀਡਰ ਦੀਆਂ ਨਿਸ਼ਾਨੀਆਂ ਹੁੰਦੀਆਂ। ਹਾਂ, ਇਹ ਹੋ ਸਕਦਾ ਕਿ ਜੇ ਉਹਨਾਂ ਨੂੰ ਜਿਹੜੀ ਕੋਈ ਹੋ ਸਕਦਾ ਕੱਲ੍ਹ ਨੂੰ ਪਤਾ ਕੋਈ ਨਹੀਂ ਕੋਈ ਅਪਰਚੂਨਿਟੀ ਮਿਲਦੀ ਆ ਕਿ ਉਹ ਜ਼ਿਆਦਾ ਅਪੀਲ ਕਰ ਸਕਦੇ ਲੋਕਾਂ ਨੂੰ, ਬਸ਼ਰਤੇ ਕਿ ਜਿਹੜੇ ਟ੍ਰੈਡੀਸ਼ਨਲ ਲੀਡਰ ਹੈਗੇ ਆ ਜਾਂ ਉਹ ਜਿਹੜੇ ਵੀ ਲੀਡਰ ਹੈਗੇ ਆ, ਇਹਨਾਂ ਨਾਲੋਂ ਉਹਨਾਂ ਦੀ ਅਪੀਲ ਜ਼ਿਆਦੀ ਆ। ਪਰ ਮੇਰਾ ਪੁਆਇੰਟ ਇਹ ਆ ਕਿ ਜਿਹੜੇ ਵਿਅਕਤੀਆਂ ਕੋਲ ਇਸ ਲੀਡਰ ਆਫ ਆਪੋਜੀਸ਼ਨ ਦੀ ਹੈਗੀ ਸੀ ਪੋਜੀਸ਼ਨ ਹੈਗੀ ਆ, ਖਾਸ ਕਰਕੇ ਮੈਨੂੰ ਲੱਗਦਾ ਵੀ ਸੀਚੇ ਪਰਸਨ ਨਹੀਂ ਡਿਸਕਸ ਕਰਨੇ ਚਾਹੀਦੇ ਸੀ। ਉਹਨਾਂ ਸੀਚੇਵਾਲ ਸਾਹਿਬ ਨੂੰ ਕੀ ਖੱਟਿਆ ਉਹਦੇ ਵਿੱਚੋਂ? ਰੂਲਿੰਗ ਪਾਰਟੀ ਤੇ ਚਾਹੁੰਦੀ ਆ ਕਿ ਤੁਸੀਂ ਸਾਡੇ ਮੁੱਦੇ ਨਾ ਡਿਸਕਸ ਕਰੋ, ਤੁਸੀਂ ਪਰਸਨ ਡਿਸਕਸ ਕਰੋ। ਜੇ ਤੁਸੀਂ ਪਰਸਨ ਡਿਸਕਸ ਕਰਦੇ ਜੋ, ਇਹਦਾ ਮਤਲਬ ਹੈਗਾ ਤੁਹਾਡੀ ਮੁੱਦਾ ਵਿਹੂਣੀ ਜਿਹੜੀ ਰਾਜਨੀਤੀ ਆ, ਜਿਸ ਤਰੀਕੇ ਨਾਲ ਤੁਹਾਨੂੰ ਤਿਆਰ ਹੋ ਕੇ ਉੱਥੇ ਜਾਣਾ ਚਾਹੀਦਾ। ਬਹੁਤ ਸਾਰਾ ਏਜੰਡਾ ਹੈਗਾ ਤੁਹਾਡੇ ਕੋਲ, ਐਜੂਕੇਸ਼ਨ ਦਾ ਏਜੰਡਾ ਲੈ ਸਕਦੇ, ਭਾਵੇਂ ਕੋਈ ਖੁਦ ਐਜੂਕੇਸ਼ਨ ਮਿਨਿਸਟਰ ਰਹੇ ਸੀ, ਅਗਲੇ ਕੁਐਸਚਨ ਕਰਨ ਤੁਹਾਨੂੰ, ਪਰ ਇਸ ਵੇਲੇ ਜ਼ਿੰਮੇਵਾਰ ਜਿਹੜੀ ਪਾਰਟੀ ਤਾਕਤ ਦੇ ਵਿੱਚ ਆ ਉਹ ਜ਼ਿੰਮੇਵਾਰ ਹੈਗੀ ਆ। ਪੁਰਾਣਿਆਂ ਨੇ ਉਹ ਤਾਂ ਕਹਿ ਸਕਦੇ ਆ ਵੀ ਸਾਨੂੰ ਸਜ਼ਾ ਤਾਂ ਦਿੱਤੀ ਜੇ ਅਸੀਂ ਮਾੜੇ ਕੰਮ ਕੀਤੇ ਆ। ਤੁਹਾਡਾ ਕੰਮ ਹੀ ਇਹ ਹੈ ਸਰਕਾਰ ਨੂੰ ਜਗਾ ਕੇ ਰੱਖਣਾ, ਤੁਹਾਡਾ ਕੰਮ ਹੀ ਹੈ ਮੁੱਦਿਆਂ ਦੇ ਉੱਤੇ ਉਹਨਾਂ ਨੂੰ ਜਿਹੜਾ ਹੈਗਾ ਸੀ ਕਾਊਂਟਰ ਕਰਨਾ। ਤੁਸੀਂ ਵਿਅਕਤੀਆਂ ਦੇ ਠਾ ਨਾ ਠਾ ਕੇ ਤੁਸੀਂ ਆਪ ਬੈਕਫੁੱਟ ਤੇ ਆਉਂਦੇ ਹੋ। ਪਰ ਜਿਹੜੀ ਮੈਂ ਤਾਂ ਕਹੂੰਗਾ ਵੀ ਜਿਹੜੀ ਨਾ ਸਸਤੀ ਰਾਜਨੀਤੀ ਆ ਉਸ ਪਾਸੇ ਵੱਲ ਜਾ ਰਹੇ ਹੋ, ਔਰ ਜਿਹੜੀ ਨਾਨ ਸੀਰੀਅਸਨੈਸ ਇਸ ਸੈਸ਼ਨ ਦੇ ਵਿੱਚ ਹਾਊਸ ਦੇਖੀ ਗਈ ਆ, ਖਾਸ ਕਰਕੇ ਆਪੋਜੀਸ਼ਨ ਲੀਡਰਸ ਦੇ ਵਿੱਚ, ਮੈਂ ਦੇਖ ਰਿਹਾ ਸੀਗਾ ਕਿ ਕਦੋਂ ਲੀਡਰ ਬੋਲ ਰਹੇ ਹੁੰਦੇ ਆ ਦੇ ਵਿੱਚੋਂ ਉਹਨਾਂ ਦੇ ਵਿਅਕਤੀ ਉੱਠ ਕੇ ਪੰਜ ਮਿੰਟ ਲਈ ਦੋ ਮਿੰਟ ਲਈ ਬਾਹਰ ਜਾਂਦੇ ਆ, ਮੁੜ ਕੇ ਦੋ ਮਿੰਟ ਲਈ ਬਾਹਰ ਅੰਦਰ ਆ ਸਕਦੇ, ਹੋ ਸਕਦਾ ਉਹ ਮੋਬਾਈਲ ਸੁਣਨ ਜਾਂਦੇ ਹੋਣ ਜਾਂ ਹੋਰ ਕੰਮ ਲਈ। ਇਹ ਚੰਗੇ ਲੋਕਤੰਤਰ ਵਾਸਤੇ ਇਹ ਠੀਕ ਨਹੀਂ ਹੈ। ਲੋਕਤੰਤਰ ਦੇ ਵਿੱਚ ਬਹੁਤ ਹੈਲਦੀ ਬਹਿਸ ਹੋਣੀ ਚਾਹੀਦੀ ਆ। ਸਰਕਾਰਾਂ ਬਹਿਸ ਤੋਂ ਦੌੜਦੀਆਂ ਹੁੰਦੀਆਂ, ਤੁਸੀਂ ਦੇਖੋ ਕੇਂਦਰ ਦੇ ਵਿੱਚ ਵੀ ਇਹੀ ਹਾਲ ਹੈਗਾ, ਪਰ ਕੰਮ ਆਪੋਜੀਸ਼ਨ ਦਾ ਹੈ। ਕਿਸ ਤਰੀਕੇ ਦੇ ਨਾਲ ਉੱਥੇ ਟੀਐਮਸੀ ਵਾਲੇ ਜਾਂ ਕਾਂਗਰਸ ਪਾਰਟੀ ਵਾਲੇ ਜਾਂ ਆਰਜੇਡੀ ਵਾਲੇ ਜਾਂ ਜਿਹੜੇ ਤੁਹਾਡੇ ਸਮਾਜਵਾਦੀ ਪਾਰਟੀ ਜਾਂ ਡੀਐਮਕੇ ਵਾਲੇ ਜਿਹੜੇ, ਭਾਵੇਂ ਉਹਨਾਂ ਦਾ ਨੰਬਰ ਥੋੜਾ ਹੈ, ਪਰ ਕਿਸ ਤਰੀਕੇ ਨਾਲ ਉਹ ਪੁਆਇੰਟਡ ਤਰੀਕੇ ਦੇ ਨਾਲ ਸਰਕਾਰ ਨੂੰ ਜ਼ਿੰਮੇਵਾਰ ਬਣਾਉਂਦੇ ਆ ਔਰ ਸਰਕਾਰ ਜਿਹੜੀ ਹੈਗੀ ਆ ਉਹਨਾਂ ਨੂੰ ਜਵਾਬ ਦੇਣ ਵਾਸਤੇ।
ਇੱਕ ਗੱਲ ਹੋਰ ਮੈਂ ਇੱਥੇ ਗੱਲ ਕਰਨੀ ਚਾਹੁੰਦਾ ਕਿ Bhagwant Maan ਤੇ ਪ੍ਰਤਾਪ ਬਾਜਵੇ ਦੇ ਵਿੱਚ ਫਰਕ ਕੀ ਹੈ? Bhagwant Maan ਇੱਕ ਦਿਨ ਸੁਖਪਾਲ ਸਿੰਘ ਖਹਿਰੇ ਬਾਰੇ ਬੋਲੇ, ਕਹਿੰਦੇ ਲੈ ਹੁਣ ਮੈਂ ਇਹਦੀਆਂ ਗੱਲਾਂ ਦਾ ਜਵਾਬ ਦਊਂਗਾ, ਮੈਂ ਨਹੀਂ ਦਿੰਦਾ ਸੁਖਪਾਲ ਸਿੰਘ ਖਹਿਰੇ ਦੀਆਂ ਗੱਲਾਂ ਦਾ ਜਵਾਬ। ਤੇ ਉਧਰੋਂ ਪ੍ਰਤਾਪ ਸਿੰਘ ਬਾਜਵਾ, ਇੱਕ ਲੇਡੀ ਐਮਐਲਏ ਜਿਹੜੀ ਇੰਦਰਜੀਤ ਕੌਰ ਮਾਨ, ਉਹਨਾਂ ਨੇ ਕਿਹਾ ਕਿ ਸੀਚੇਵਾਲ ਸਾਹਿਬ ਦੇ ਬਾਰੇ ਇਹਨਾਂ ਨੂੰ ਮੁਆਫੀ ਜਿਹੜੀ ਆ ਉਹ ਮੰਗਣੀ ਚਾਹੀਦੀ ਹੈ। ਤੇ ਇਹ ਔਰਤ ਨੂੰ ਇੱਜ਼ਤ ਤਾਂ ਕੀ ਦੇਣੀ ਸੀ, ਉਹਨੇ ਸਵਾਲ ਦਾ ਜਵਾਬ ਤਾਂ ਕੀ ਦੇਣਾ ਸੀ ਪ੍ਰਤਾਪ ਸਿੰਘ ਬਾਜਵਾ ਨੇ, ਉਲਟਾ ਉਹਨੂੰ ਕਹਿੰਦੇ ਜਾ ਜਾ ਬਹਿ ਜਾ ਬੀਬੀ, ਹੁਣ ਮੈਂ ਤੇਰੀ ਕਹਿਣ ਤੇ ਮਾਫੀ ਮੰਗਾਂਗਾ। ਯਾਨੀ ਇਹ ਬੰਦੇ ਜਿਹੜੇ ਆ, ਇਹ ਮਾਨਸਿਕਤਾ ਇਹਨਾਂ ਦੀ ਹੈ, ਇਹ ਵਿਰੋਧੀ ਧਿਰ ਦੇ ਵਿੱਚ ਮਾਣ ਨਹੀਂ ਗਏ, ਜੇ ਸੱਤਾ ਦੇ ਵਿੱਚ ਆ ਜਾਣਗੇ ਤਾਂ ਫਿਰ ਇਹ ਔਰਤਾਂ ਦੀ ਕੀ ਇੱਜ਼ਤ ਕਰਨਗੇ, ਇਹ ਆਮ ਲੋਕਾਂ ਦੀ ਕੀ ਇੱਜ਼ਤ ਕਰਨਗੇ, ਇਹ ਦਲਿਤਾਂ ਦੀ ਕੀ ਇੱਜ਼ਤ ਕਰਨਗੇ, ਜਿਨ੍ਹਾਂ ਦੀ ਹੱਲ ਇਹ ਇਸ ਤਰੀਕੇ ਨਾਲ ਵਿਰੋਧੀ ਧਿਰ ਦੇ ਵਿੱਚ ਹੁੰਦੇ ਹੀ ਮਾਨਸਿਕਤਾ ਇਹੋ ਜਿਹੀ ਹੈ, ਹੰਕਾਰ ਨਾਲ ਭਰੇ ਹੈ।
ਮੈਨੂੰ ਜਦ ਲੱਗਦਾ ਡੈਸਪੀਰੇਸ਼ਨ ਹੈਗੀ ਆ ਕਾਂਗਰਸ ਦਾ, ਸਾਰਾ ਕੁਝ ਠੀਕ ਨਹੀਂ ਆ ਪੰਜਾਬ ਦੇ ਵਿੱਚ। ਕਾਂਗਰਸ ਦੇ ਵਿੱਚ ਬਹੁਤ ਧੜੇਬੰਦੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਵਰਟੀਕਲ ਹੌਰੀਜੈਂਟਲ ਜਿਹੜੀ ਹੈ ਇਹਨਾਂ ਦੀ ਰਾਏ ਵੰਡੀ ਹੋਈ ਆ। ਇੱਕ ਪਾਰਟੀ ਦਾ ਜਿਹੜਾ ਚੁਣਿਆ ਹੋਇਆ ਨੁਮਾਇੰਦਾ ਦੂਸਰੇ ਚੁਣੇ ਹੋਏ ਨੁਮਾਇੰਦੇ ਦੀ ਗੱਲ ਨੂੰ ਟੋਕਦਾ ਹੈ। ਇੱਥੇ ਸਰਕਾਰ ਨੂੰ ਤਾਂ ਕਹਿਣ ਦੀ ਕੋਈ ਲੋੜ ਹੀ ਨਹੀਂ, ਤੁਸੀਂ ਪਿਛਲੇ ਸਮੇਂ ਦੇਖਿਆ ਹੋਣਾ ਕਿਸ ਤਰੀਕੇ ਦੇ ਨਾਲ ਇਹ ਆਪਸ ਦੇ ਵਿੱਚ ਇੱਕ ਦੂਜੇ ਦੇ ਜਿਹੜੇ ਆਰਗੂਮੈਂਟ ਸੀਗੇ ਤੇ ਉਹਨਾਂ ਦੇ ਬਾਰੇ ਕਹਿੰਦੇ ਆ। ਤੇ ਜੇ ਕੋਈ ਇੱਕ ਵਿਅਕਤੀ ਕਹਿੰਦਾ ਕਿ ਮੈਂ ਪੰਜਾਬ ਲਈ ਆਹ ਕਰ ਸਕਦਾ ਹਾਂ ਜਾਂ ਜਿੱਦਾਂ ਖੇਤੀ ਲਈ ਵੀ ਮੱਕੀ ਲਈ ਮੈਂ ਆਹ ਕਰ ਸਕਦਾ ਹਾਂ, ਤਾਂ ਠੀਕ ਆ, ਤੁਸੀਂ ਉਹਨੂੰ ਕਿਉਂ ਉਸ ਤਰੀਕੇ ਦੇ ਨਾਲ ਜੋੜਦੇ? ਇਹਨਾਂ ਦੀ ਮਰਜ਼ੀ ਹੈਗੀ, ਜੋ ਮਰਜ਼ੀ ਕਰੀ ਜਾਣ, ਇਹੀ ਤਰੀਕਾ ਹੈਗਾ। ਹਰਿਆਣੇ 'ਚ ਵੀ ਇਦਾਂ ਹੋਇਆ ਸੀ, ਦੋ ਹਜ਼ਾਰ ਬਾਰਾਂ 'ਚ ਵੀ ਇਸ ਤਰੀਕੇ ਨਾਲ ਹੋ ਰਿਹਾ, ਭਾਵੇਂ ਕਦੋਂ ਪਾਵਰਫੁਲ ਲੀਡਰ ਸੀ। ਮੇਰਾ ਕਹਿਣ ਤੋਂ ਭਾਵ ਹੈ ਕਿ ਇਹ ਕਿਤੇ ਫਿਊਡਲ ਮਾਨਸਿਕਤਾ ਹੈ ਜਿਹੜੇ ਇਹ ਸਮਝ ਕੇ ਚੱਲਦੇ। ਮੈਨੂੰ ਤਾਂ ਸ਼ਾਇਦ ਯਾਦ ਹੋਵੇ ਕਿ ਬਾਜਵਾ ਸਾਹਿਬ ਦੇ ਭਰਾ ਜਿਹੜੇ ਹੁਣ ਬੀਜੇਪੀ 'ਚ ਗਏ ਆ, ਤੇ ਇਲੈਕਸ਼ਨ ਦੇ ਵਿੱਚ ਇੱਕ ਬੜਾ ਉਸ ਸਮੇਂ ਦੇ ਆਇਆ ਸੀਗਾ ਕਿ ਉਹਨਾਂ ਨੂੰ ਕਿਸੇ ਨੇ ਸਵਾਲ ਪੁੱਛਿਆ ਸੀ ਤੇ ਉਹਨਾਂ ਨੇ ਕਿਹਾ ਵੀ ਇਹ ਬੰਦੇ ਸਾਨੂੰ ਸਵਾਲ ਪੁੱਛਣਗੇ, ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਇਹ ਇਹ ਕੌਣ ਹੁੰਦੇ ਸਾਨੂੰ ਸਵਾਲ ਪੁੱਛਣ ਵਾਲੇ ਇਲੈਕਸ਼ਨ ਦੇ ਦਿਨਾਂ ਦੇ ਵਿੱਚ, ਕਿਉਂਕਿ ਇਹ ਖਾਨਦਾਨੀ ਇਹ ਲੰਮੇ ਸਮੇਂ ਤੋਂ ਜਿਹੜਾ ਰਾਜਨੀਤੀ ਦੇ ਵਿੱਚ ਆ, ਔਰ ਰਾਜਨੀਤੀ ਨੂੰ ਆਪਣਾ ਅਧਿਕਾਰ ਸਮਝਦੇ ਆ, ਆਪ ਬਣ ਜਾਂਦੇ ਆ, ਹੋਰ ਰਿਸ਼ਤੇਦਾਰ ਭੈਣ ਭਰਾ ਬਣ ਜਾਂਦੇ ਆ। ਜਿਨ੍ਹਾਂ ਲੋਕਾਂ ਤੋਂ ਲੋਕੀ ਪੰਜਾਬ ਦੇ ਦੁਖੀ ਹੋ ਚੁੱਕੇ ਆ, ਇਹਨਾਂ ਤੋਂ ਅੱਕ ਚੁੱਕੇ ਆ, ਇਹਨਾਂ ਨੂੰ ਇਹ ਵੀ ਸੋਚ, ਭਗਵੰਤ ਸਿੰਘ ਮਾਨ ਨੂੰ ਵੀ ਸੋਚਣਾ ਚਾਹੀਦਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਿਰਫ ਤਿੰਨ ਬੀਜੇਪੀ ਦੇ ਬੰਦੇ ਜਿੱਤੇ ਸੀਗੇ ਤੇ ਉਦੋਂ ਕੇਜਰੀਵਾਲ ਕਹਿੰਦਾ ਸੀ ਵੀ ਸਕੂਟਰੀ ਲੈਤੀ ਆ, ਤਿੰਨ ਜਣੇ ਸਕੂਟੀ ਤੇ ਬਹਿ ਕੇ ਘਰ ਨੂੰ ਚੱਲ ਜਾਓ, ਸੈਸ਼ਨ 'ਚ ਆ ਜਾਓ। ਅੱਜ ਉਹੀ ਜਿਹੜਾ ਹੈਗਾ ਕੇਜਰੀਵਾਲ ਤੇ ਸਿਸੋਦੀਆ ਜਿਹੜੇ ਆ ਉਹ ਤੁਰੇ ਫਿਰਦੇ ਆ, ਪੰਜਾਬ 'ਚ ਆਈ ਫਿਰਦੇ ਆ ਵੀ ਕਿਤੇ ਨਾ ਕਿਤੇ ਸਾਨੂੰ ਸਹਾਰਾ ਮਿਲ ਜਾਵੇ। ਇਸ ਕਰਕੇ ਮਾਨ ਸਾਹਿਬ ਨੂੰ ਵੀ ਮਤਲਬ ਇਦਾਂ ਰਿਡੀਕਿਊਲ ਨਹੀਂ ਕਰਨਾ ਚਾਹੀਦਾ ਔਰ ਬਾਜਵਾ ਸਾਹਿਬ ਨੂੰ ਖਾਸ ਕਰਕੇ ਔਰਤ, ਉਹ ਲੇਡੀ ਦੀ ਮੈਂ ਸੁਣ ਰਿਹਾ ਸੀ, ਉਹਨੇ ਬਹੁਤ ਆਰਟੀਕੂਲੇਟ ਤਰੀਕੇ ਨਾਲ, ਬੀਬੀ ਜਿਹੜੀ ਹੈਗੀ ਸੀ ਉਹਨੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਸੀ ਆਪਣਾ ਵਿਊ ਪੁਆਇੰਟ ਰੱਖਿਆ ਸੀ, ਰਾਦਰ ਰਿਸਪੈਕਟ ਕਰਨਾ ਚਾਹੀਦਾ ਸੀਗਾ।
ਮਾਫੀ ਮੰਗਣ ਦੇ ਵਿੱਚ ਤੁਸੀਂ ਛੋਟੇ ਨਹੀਂ ਹੋ ਜਾਂਦੇ, ਐਰੋਗੈਂਟ ਬਣਨਾ ਤੁਸੀਂ ਵੱਡੇ ਨਹੀਂ ਹੁੰਦੇ, ਰੈਦਰ ਲੋਕਾਂ ਦੀਆਂ ਨਜ਼ਰਾਂ ਡਿੱਗਦੇ। ਪਰ ਉਹਨੂੰ ਸਮਝਾਵੇ ਕਿਹੜਾ? ਤਾਕਤ ਇੰਨੀ ਦਿਮਾਗ ਨੂੰ ਚੜ੍ਹ ਜਾਂਦੀ ਆ, ਇਹ ਤਾਂ ਬੰਦੇ ਨੂੰ ਬੰਦਾ ਨਹੀਂ ਸਮਝਦੇ। ਫਿਰ ਜਦੋਂ ਲੋਕਾਂ ਦੀ ਵਾਰੀ ਆਉਂਦੀ, ਇਹ ਤੇ ਸ਼ੁਕਰ ਕਰਨ ਕਿ ਜਿਹੜੇ ਥੋੜੇ ਬਹੁਤੇ ਬਚੇ ਆ, ਇਸ ਕਰਕੇ ਬਚੇ ਆ ਵੀ Aam Aadmi Party ਦੇ ਉਸ ਸਮੇਂ ਵਿੱਚ ਉਹਨਾਂ ਨੂੰ ਉਸ ਕਿਸਮ ਦੇ ਕੈਂਡੀਡੇਟ ਨਹੀਂ ਮਿਲੇ, ਜਿਸ ਦੀ ਵਜ੍ਹਾ ਕਰਕੇ ਬਚ ਗਏ ਆ। ਥੋੜੇ ਬਹੁਤ ਚੰਗੇ ਸੀ ਜਿਹੜੇ ਆਪਣੇ ਇਲਾਕਿਆਂ ਦੇ ਵਿੱਚ ਕੰਮਕਾਰ ਕਰਦੇ ਰਹੇ ਸੀਗੇ ਤੇ ਉਹ ਤਾਂ ਕਰਕੇ ਬਚਾਅ ਹੋ ਗਿਆ। ਪੁਆਇੰਟ ਇਹ ਹੈਗਾ ਕਿ ਲੋਕਾਂ ਦੇ ਮੁੱਦੇ ਕਿੱਥੇ ਆ, ਹਾਊਸ ਕਾਹਦੇ ਵਾਸਤੇ ਆ? ਕਰੋੜਾਂ ਰੁਪਈਆ ਤੁਹਾਡੇ ਤੇ ਖਰਚਿਆ ਜਾ ਰਿਹਾ, ਤੁਹਾਨੂੰ ਗੱਡੀਆਂ ਦਿੱਤੀਆਂ ਜਾ ਰਹੀਆਂ, ਤੁਹਾਨੂੰ ਰਹਿਣ ਵਾਸਤੇ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਦੁਨੀਆ ਭਰ ਦੇ ਤੁਸੀਂ ਐਸ਼ੋ ਆਰਾਮ ਕਰਨ ਰਹੇ ਜੋ, ਇਸ ਕਰ ਲਿਓ ਕਿ ਤੁਸੀਂ ਲੋਕਾਂ ਨੂੰ ਰਿਪਰੈਜ਼ੈਂਟ ਕਰੋ, ਲੋਕਾਂ ਦੇ ਮੁੱਦੇ ਚੁੱਕੋ। ਜਿਹੜਾ ਕੰਮ ਮੁੱਖ ਮੰਤਰੀ ਦਾ, ਉਹੀ ਕੰਮ ਜ਼ਿੰਮੇਵਾਰੀ ਜਿਹੜੀ ਆ ਲੀਡਰ ਆਫ ਆਪੋਜੀਸ਼ਨ ਦੀ ਆ। ਕੱਲ ਨੂੰ ਉਹ ਆਲਟਰਨੇਟਿਵ ਮੁੱਖ ਮੰਤਰੀ ਹੋ ਸਕਦਾ ਵਾ। ਜੇ ਉਹ ਮੁੱਖ ਮੰਤਰੀ ਬਣੂਗਾ, ਜੇ ਉਹਦਾ ਇਹੀ ਵਰਤਾਰਾ ਰਿਹਾ, ਤੇ ਹੁਣ ਤਾਂ ਬਹੁਤ ਕਲੀਅਰ ਹੋ ਗਿਆ ਕਿ ਖਾਸ ਕਰਕੇ ਤੁਸੀਂ ਔਰਤਾਂ ਦੀ ਗੱਲ ਕੀਤੀ ਆ ਜਾਂ ਲੋਕ ਮੁੱਦਿਆਂ ਦੀ ਗੱਲ ਕੀਤੀ ਆ, ਤੇ ਇਹ ਕਾਂਗਰਸ ਲਈ ਬਹੁਤ ਡੈਮੇਜਿੰਗ ਹੈ, ਕਿਉਂਕਿ ਗੱਲ ਬੜੀ ਕਲੀਅਰ ਹੈਗੀ ਆ, ਹੋਰ ਤੇ ਕਿਸੇ ਦਾ ਵਿਗੜਨਾ ਕੁਛ ਨਹੀਂਗਾ। ਤੇ ਜੇ ਕਾਂਗਰਸ ਨੂੰ ਜੇ ਥੋੜੀ ਬਹੁਤੀ ਲੋਕੀ ਆਸ ਰੱਖਦੇ ਆ, ਇਹਨਾਂ ਲੀਡਰਾਂ ਨੂੰ ਬਹੁਤ ਸੈਂਸੀਬਲੀ, ਬਹੁਤ ਰਿਸਪੌਂਸੀਬਲੀ, ਬਹੁਤ ਪੋਲਾਈਟ ਹੋ ਕੇ, ਹੰਬਲ ਹੋ ਕੇ ਕਿ ਇਹਨਾਂ ਨੂੰ ਜਿਹੜੇ ਲੋਕਾਂ ਦੇ ਜਿਹੜੀਆਂ ਜਿਹੜੇ ਖਾਸ ਕਰਕੇ ਜਿਹੜੇ ਮੁੱਦੇ ਆ ਚੁੱਕਣੇ ਚਾਹੀਦੇ ਆ, ਔਰ ਹਾਊਸ ਦੇ ਵਿੱਚ ਉਹ ਮਰਿਆਦਾ ਰੱਖਣੀ ਚਾਹੀਦੀ ਆ, ਤਾਂ ਕਿ ਇਹ ਤਾਂ ਸਾਡੇ ਸਾਨੂੰ ਸਾਨੂੰ ਸਿਖਾਲਦਾ ਵੀ ਆ, ਸਾਡੇ ਪਰਿਵਾਰ ਵੀ ਸਿਖਾਲਦੇ ਆ ਵੀ ਘੱਟੋ ਘੱਟ ਔਰਤ ਜਾਂ ਬੀਬੀ ਜਿਹੜੀ ਹੈਗੀ ਆ, ਜੇ ਉਹਨੇ ਕੋਈ ਸਵਾਲ ਉਹਨੇ ਗਲਤ ਵੀ ਕੀਤਾ, ਤੁਹਾਨੂੰ ਪ੍ਰਵੋਕ ਵੀ ਕੀਤਾ, ਜਾਂ ਤੁਹਾਡੇ ਤੇ ਕੋਈ ਗੱਲ ਕਹੀ ਹੈਗੀ ਆ, ਤੁਸੀਂ ਬੜੀ ਨਿਮਰਤਾ ਸਹਿਤ ਜਿਹੜਾ ਹੈ ਆਪਣਾ ਜਵਾਬ ਦੇ ਸਕਦੇ ਹੋ। ਪਰ ਇਹ ਕਹਿਣਾ ਮੈਂ ਜਵਾਬ ਨਹੀਂ ਦੇਣਾ, ਮੇਰਾ ਆਹ ਬਾਤ ਤੋਂ ਮੈਨੂੰ ਲੱਗਦਾ ਵੀ ਐਕਸੈਪਟੇਬਲ ਨਹੀਂ ਹੈ। ਲੋਕ ਦੇਖ ਰਹੇ ਆ, ਦੁਨੀਆ ਦੇਖ ਰਹੀ ਆ, ਇਹ ਵੱਡਿਆਂ ਵੱਡਿਆਂ ਦੇ ਤਖਤੇ ਪਲਟੇ ਜਾਂਦੇ ਆ, ਬਾਕੀ ਤੇ ਤੁਹਾਨੂੰ ਪਤਾ ਵੀ ਕੌਣ ਆਪਣੇ ਆਪ ਨੂੰ ਬਹੁਤ ਵੱਡੇ ਖੇਤ ਦੀ ਮੂਲੀ ਸਮਝ ਸਕਦਾ।
ਯਾਨੀ ਕੁੱਲ ਮਿਲਾ ਕੇ ਜੇ ਸਰਕਾਰ ਦਾ ਬਜਟ ਫੇਲ ਹੈ ਤਾਂ ਉੱਥੇ ਵਿਰੋਧੀ ਧਿਰ ਦੀ ਭੂਮਿਕਾ ਵੀ ਉਹਨੂੰ ਘੇਰਨ ਤੇ ਫੇਲ ਹੈ।
ਮੈਨੂੰ ਲੱਗਦਾ ਬਜਟ ਵੇਖੋ, ਬਜਟ ਨੂੰ ਇੱਕ ਉਸ ਤਰੀਕੇ ਨਾਲ ਦੇਖੋ, ਤੁਹਾਡੇ ਕੋਲ ਰਿਸੋਰਸਸ ਕਿੱਥੇ ਆ ਕਿ ਰਾਤ। ਹਾਂ, ਇਹਨਾਂ ਦਾ ਇਹ ਜ਼ਰੂਰ ਹੈਗਾ ਕਿ ਇਹ ਵੀ ਪੋਲਿਟਿਕਸ ਵਾਲੇ ਪਾਸੇ ਚੱਲੇ ਆ। ਹਜ਼ਾਰ ਰੁਪਈਏ ਦੇਣ ਦੇ ਉੱਤੇ ਮੈਂ ਤਾਂ ਕਦੀ ਵੀ ਨਹੀਂ ਇਹ ਹੱਕ ਦੇ ਵਿੱਚ ਵੀ ਹਜ਼ਾਰ, ਹੋਰ ਬਹੁਤ ਤਰੀਕੇ ਹੈਗੇ। ਤੁਸੀਂ ਜਿਹੜੀਆਂ ਲੜਕੀਆਂ ਨੂੰ ਕਿਉਂ ਨਹੀਂ ਪੜ੍ਹਾ ਦਿੰਦੇ? ਚਾਰ ਸੌ ਸੱਠ ਰੁਪਈਏ ਤੇ ਚਾਰ ਸੌ ਸੱਠ ਕਰੋੜ ਤੁਸੀਂ ਬੱਸਾਂ ਤੇ ਉਹਨਾਂ ਬੀਬੀਆਂ ਨੂੰ ਦੇ ਰਹੇ ਆ ਜਿਹੜੀਆਂ ਬੀਬੀਆਂ ਕਮਾ ਵੀ ਰਹੀਆਂ ਹੈਗੀਆਂ ਜਾਂ ਜਿਹੜੀਆਂ ਇੱਕ ਥਾਂ ਤੋਂ ਦੂਸਰੇ ਥਾਂ ਜਾਂਦੀਆਂ। ਇਹ ਪੈਸਾ ਤੁਸੀਂ ਔਰਤਾਂ ਦੀ ਪੜ੍ਹਾਈ ਦੇ ਉੱਤੇ, ਇਹ ਪੈਸਾ ਤੁਸੀਂ ਔਰਤਾਂ ਦੀ ਹੈਲਥ ਦੇ ਉੱਤੇ, ਬੱਚੀਆਂ ਦੀ ਹੈਲਥ ਤੇ ਕਿਉਂ ਨਹੀਂ ਲਾ ਸਕਦੇ? ਉੱਥੇ ਲਾਓਗੇ ਸਮਾਜਿਕ ਵਿਕਾਸ ਹੋਊਗਾ, ਇੱਥੇ ਤੁਹਾਡਾ ਰਾਜਨੀਤਿਕ ਵਿਕਾਸ ਨਹੀਂ ਹੋਣਾ। ਮੇਰਾ ਕਹਿਣ ਤੋਂ ਭਾਵ ਹੈ ਇਹ ਪ੍ਰਾਇੋਰਟੀ ਦੀ ਪ੍ਰੋਬਲਮ ਹੈਗੀ ਆ, ਇਸੇ ਕਰਕੇ ਪ੍ਰੋਬਲਮ ਆ। ਇਹ ਬਹੁਤ ਕੈਚੀ ਹੁੰਦਾ ਕਿ ਆਹ ਦੇਤਾ, ਥੋੜਾ ਸਮਾਂ ਚੱਲਦਾ ਹੈ ਕਿ ਜਿਹੜਾ ਇਹ ਲੋਕ ਜਿਹੜੇ ਟਰੈਵਲ ਕਰਦੀਆਂ ਬੀਬੀਆਂ, ਕਿ ਉਹ ਜਿਹੜੀਆਂ ਕਮਾਉਂਦੀਆਂ ਨਹੀਂ ਹੈਗੀਆਂ। ਤੁਹਾਨੂੰ ਹੋਰ ਤਰੀਕਾ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਹੈਗਾ, ਜਿਹੜੀਆਂ ਖਾਸ ਕਰਕੇ ਔਰਤਾਂ ਜਿਨ੍ਹਾਂ ਕੋਲ ਕੋਈ ਹੋਰ ਸਹਾਰਾ ਨਹੀਂ ਹੈਗਾ, ਜਿਨ੍ਹਾਂ ਕੋਲ ਹੋਰ ਸੋਰਸਸ ਨਹੀਂ ਹੈਗੇ ਜਾਂ ਹੋਰ ਆਰਥਿਕ ਮਦਦ ਨਹੀਂ ਹੈਗੀ, ਤੁਸੀਂ ਉਹਨਾਂ ਨੂੰ ਅਪਲਿਫਟ ਕਰੋ।
ਤੁਸੀਂ ਪਿੰਡਾਂ ਦੇ ਵਿੱਚ ਖਾਸ ਕਰਕੇ ਔਰਤਾਂ ਲਈ ਕੋਈ ਸਪੈਸ਼ਲ ਪ੍ਰੋਗਰਾਮ ਬਣਾ ਦਿਓ ਜੇ ਪੈਸੇ। ਹਾਂ, ਇਹ ਮੈਂ ਕਹੂੰਗਾ ਕਿ ਕਿਉਂ ਨਹੀਂ ਤੁਸੀਂ ਜਿਹੜੀਆਂ ਲੜਕੀਆਂ ਪੜ੍ਹਦੀਆਂ ਹੈ ਸਕੂਲਾਂ 'ਚ ਆ, ਕਾਲਜਾਂ 'ਚ ਆ, ਯੂਨੀਵਰਸਿਟੀਆਂ ਦੇ ਵਿੱਚ ਆ ਜਾਂ ਹੋਰ ਸਟੂਡੈਂਟ ਆ, ਤੁਸੀਂ ਉਹਨਾਂ ਨੂੰ ਬਿਜਲੀ, ਉਹਨਾਂ ਨੂੰ ਬੱਸ ਭਾਵੇਂ ਜਿੰਨੀ ਮਰਜ਼ੀ ਫ੍ਰੀ ਕਰ ਦਿਓ, ਜਿਹੜੇ ਜੈਨੂਅਨ ਹੈਗੇ ਆ ਉਹਨਾਂ ਨੂੰ ਕਰੋ ਤੁਸੀਂ। ਉਹ ਤੁਹਾਨੂੰ ਪੋਜ਼ਿਟਿਵ ਡਿਸਕ੍ਰਿਮੀਨੇਸ਼ਨ ਜਿਹੜੀ ਹੈਗੀ ਉਹ ਕਰਨੀ ਪਊਗੀ, ਪਰ ਤੁਸੀਂ ਸਾਰਿਆਂ ਲਈ ਇਹ ਕਰਦੇ ਜੋ ਆਈਐਸ ਦੀ ਵੀ ਬਿਜਲੀ ਮਾਫ ਤਿੰਨ ਸੌ ਯੂਨਿਟ ਤੇ ਇੱਕ ਵਿਚਾਰਾ ਜਿਹੜਾ ਰਿਕਸ਼ੇ ਵਾਲਾ ਉਹਦੀ ਵੀ ਤਿੰਨ ਸੌ ਯੂਨਿਟ। ਇਹ ਕਿਸ ਕਿਸਮ ਦੀ ਜਿਹੜੀ ਰਾਜਨੀਤੀ ਹੋਈ? ਇੱਥੇ ਡਿਸਕ੍ਰਿਮੀਨੇਸ਼ਨ ਹੋਣਾ ਚਾਹੀਦਾ। ਜਿਹੜਾ ਪੈਸਾ ਬਚਣਾ ਸੀਗਾ ਉਹ ਕਿਤੇ ਨਾ ਕਿਤੇ ਤੁਸੀਂ ਪਿੰਡ ਦਾ ਪਿੰਡ ਦੇ ਵਿੱਚ ਲਾ ਦਿਓ, ਸ਼ਹਿਰ ਦਾ ਸ਼ਹਿਰ ਦੇ ਵਿੱਚ ਲਾ ਦਿਓ, ਜਾਂ ਇਸ ਤਰੀਕੇ ਦਾ ਕੋਈ ਕੰਮ ਕੀਤਾ ਜਾਵੇ ਕਿ ਜਿਹੜੇ ਤੁਹਾਡੇ ਐਸੈਟ ਬਿਲਡ ਹੋਣ ਔਰ ਲੋਕਾਂ ਨੂੰ ਜਿਹੜੇ ਦੇ ਸਕਦੇ ਆ ਉਹਨਾਂ ਨੂੰ ਦਿਓ ਵੀ, ਤੇ ਜਿਹੜਾ ਲੋਕਾਂ ਦਾ ਡਿਊ ਹੈਗਾ ਸਰਕਾਰ ਪ੍ਰਤੀ ਉਹਨਾਂ ਨੂੰ ਵੀ ਦਿਓ। ਤੁਹਾਡਾ ਕੰਮ ਹੈਗਾ ਨਾ ਅਸੀਂ ਕੁਝ ਦੇਣਾ ਤੇ ਨਾ ਅਸੀਂ ਕੁਝ ਲੈਣਾ। ਇਹਦੇ ਨਾਲ ਸਮੱਸਿਆ ਪੈਦਾ ਹੁੰਦੀ ਆ ਤੇ ਇਹਦੇ ਨਾਲ ਜਿਹੜਾ ਸਿਸਟਮ ਜਿਹੜਾ ਅਲਟੀਮੇਟਲੀ ਸਫਰ ਕਰਦਾ ਹੈ, ਸਿਸਟਮ ਅੱਗੇ ਨਹੀਂ ਵੱਧਦਾ, ਹੋਰ ਕ੍ਰਾਈਸਿਸ ਦਿਨੋਂ ਦਿਨ ਖੜਾ ਹੁੰਦਾ। ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਕੀਤਾ, ਇਹ ਵੀ ਉਸੇ ਰਾਹ ਪੈ ਗਈ। ਅਲਟੀਮੇਟਲੀ ਪੰਜਾਬ ਕਿੱਥੇ ਜਾਊਗਾ, ਪੰਜਾਬ ਦਾ ਕੀ ਬਣੂਗਾ?
ਹੂੰ ਹੂੰ ਬਿਲਕੁਲ। ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।